ਆਹ ਦੇਖ, ਹੁਣ ਫੋਨ ਤੇ ਫੋਨ ਕਰਦੀ ਹੈ। ਕਰ ਲੈਣ ਦੇ ਉਹਨੂੰ, ਚੰਗਾ ਸੇਕ ਲੱਗਣ ਦੇ ਇਹਨੂੰ, ਫਿਰ ਦੇਖਦੇ ਆ। ਜ਼ਮੀਨ ਤਾਂ ਲੈ ਕੇ ਆਉਣੀ ਪਊ ਇਹਨੂੰ, ਜ਼ਮੀਨ ਵੇਚਣ ਨਾਲੇ ਇੱਥੇ ਆਊ। ਲੱਗਣ ਦੇ ਹੱਥ ਇਹਨੂੰ ਹੋਰ, ਫੋਨ ਚੱਕਦੀ ਨਹੀਂ ਹੈਗੇ। ਬੇਬੇ, ਚਾਹ ਲਿਆ, ਮੈਂ ਮੋਟਰ ਤੇ ਜਾਣਾ।
ਹਾਂ, ਲਿਆਉਣੀ ਪੁੱਤ ਮੈਂ ਦੋ ਮਿੰਟ ਚ ਬਹਿ ਜਾ।
ਲਿਆ, ਮੈਂ ਜਲਦੀ ਜਾਣਾ ਮਾੜਾ ਜਿਹਾ।
ਦੋ ਮਿੰਟ ਬਹਿ ਜਾ।
ਕੋਈ ਨਾ, ਲਿਆ ਦਿਓ। ਗੱਡ ਫੋਨ ਕਰੀ ਜਾਂਦੀ ਹੈ।
ਲੈ ਦੀਪ, ਚੱਲ ਲੈ। ਇਹ ਕਿਹਦਾ ਫੋਨ ਹੈ?
ਉਹ ਕੁਛ ਨਹੀਂ ਬੇਬੇ, ਇਹਦਾ ਪ੍ਰੀਤ ਕਰੀ ਵੀ ਮਾਂ ਵਾਲੇ ਫੋਨ ਤੋਂ ਫੋਨ ਕਰਦੀ ਹੈ। ਰਾਤ ਵੀ ਫੋਨ ਆਉਂਦੇ ਤੇ ਕਈ ਵਾਰੀ ਆ ਗਏ।
ਆਹੋ, ਤੜਕੇ ਵੱਜਦੇ ਤੇ ਮੈਨੂੰ ਐ ਤੇ ਵਾਂ ਕਿਤੇ ਕੋਈ ਕੰਮ ਕਮਾਲ ਦਾ ਨਾ ਹੋਵੇ ਫੋਨ। ਆ ਹੁਣ ਵੀ ਫੋਨ ਆਇਆ, ਮੈਨੂੰ ਤਾਂ ਇਹ ਵਾਂ ਕਿਤੇ ਕੰਮ ਕਮਾਲ ਦਾ ਫੋਨ ਹੋਊਗਾ ਵੀ।
ਉਹ ਕਾਹਨੂੰ, ਉਹ ਵੀ ਫੋਨ ਕਰਦੀ ਆ ਬਾਰ-ਬਾਰ।
ਹਾਂ।
ਉਹਨੂੰ ਐ ਵੀ ਹੁਣ ਵੀ ਹਨੇ ਲੈ ਜਾਣਗੇ ਆ ਕੇ ਜਾਂ ਆ ਜਾਊ ਮੋਰੇ।
ਅੱਛਾ, ਚੱਲ ਤੂੰ ਚੱਕ ਕੇ ਦੇਖ ਲਈ ਕੀ ਕਹਿੰਦੀ ਹੈ ਫਿਰ ਉਹ, ਜੇ ਤਾਂ ਮੰਨੇਗੀ ਠੀਕ ਹੈ।
ਚੱਕਣਾ ਉਹਨੂੰ ਹਜੇ ਛੇਕ ਲੱਗ ਜਾਣ ਚੰਗੀ ਤਰ੍ਹਾਂ, ਫਿਰ ਆਪਾਂ ਚੱਕਾਂਗੇ ਫੋਨ।
ਹਾਂ, ਨਾ ਚੱਲ ਉਹਨੂੰ ਕਹਿ ਉਹਨੂੰ ਇੱਕ ਦੋ ਵਾਰ ਪਹਿਲਾਂ ਤਾਂ ਗੱਲ ਕਰਕੇ ਦੇਖ ਲਈ ਉਹਨਾਂ ਕੀ ਕਹਿੰਦੀ ਹੈ।
ਜ਼ਮੀਨ ਤਾਂ ਉਹਨੂੰ ਦੇਣੀ ਪਊਗੀ।
ਹਾਂ, ਜੇ ਜ਼ਮੀਨ ਮੰਨਦੀ ਹੈ ਠੀਕ ਹੈ, ਫਿਰ ਆਪਾਂ ਨੇ ਆਪਾਂ ਨੇ ਕੀ ਕਰਾਉਣਾ ਆ? ਜ਼ਮੀਨ ਤਾਂ ਹੁਣ ਆਪਣੀ ਹੋਊਗੀ ਫਿਰ ਜਦ ਉਹਨਾਂ ਨਾਲ ਗੱਲ ਕਰੀ ਹੋਈ ਹੈ ਇਹ ਤਾਂ ਕੱਲੀ ਰਹਿਣੀ।
ਨਾਲੇ ਬੇਬੇ ਇਹਨਾਂ ਨੇ ਕਰਨਾ ਵੀ ਕੀ ਹੈ ਜ਼ਮੀਨ ਦਾ?
ਹਾਂ, ਤਾਂ ਹੀ ਤਾਂ ਗੱਲ ਕਰਦੇ ਹਾਂ।
ਕੱਲੀ ਮਾਈ ਆ ਘਰੇ, ਇੱਕ ਆਪ ਆ, ਜਿੱਦ ਕਰਦੀ ਆ ਬਸ।
ਦੋ ਮਾਵਾਂ ਧੀ ਨੇ। ਹਾਂ, ਦੋ ਮਾਵਾਂ ਧੀ ਨੇ। ਜ਼ਮੀਨ ਤਾਂ ਹੁਣ ਆਪਣੀ ਨਾਲੇ ਆਉਣੀ ਦੀ ਕੁੜੀ ਦੇ, ਉਹਨਾਂ ਨੇ ਕਰਨੀ ਵੀ ਕੀ ਹੈ।
ਇਹਨੂੰ ਜਿੱਦ ਕਰਦੇ ਕਰ ਲੈਣਗੇ, ਆਪਾਂ ਜ਼ਮੀਨ ਤਾਂ ਲਵਾਂਗੇ।
ਹਾਂ, ਚੱਲ ਤੂੰ ਐ ਜੇ ਤਾਂ ਬਹੁਤ ਤੰਗ ਕਰਨਗੇ ਤਾਂ ਤਾਂ ਤੂੰ ਐ ਕਰੀ, ਫੋਨ ਚੱਕ ਕੇ ਉਹਨਾਂ ਨਾਲ ਗੱਲ ਕਰ ਲਈ ਵੀ ਦੇਖ ਭਾਈ, ਮੈਂ ਤਾਂ ਜ਼ਮੀਨ ਦੀ ਗੱਲ ਕਰੀਏ ਕੁੜੀ ਨਾਲ, ਭਾਈ ਰੁੱਸਦੀ ਰੁੱਸ ਲੜਦੇ, ਜ਼ਮੀਨ ਤਾਂ ਹੁਣ ਕੁੜੀ ਨੇ ਉੱਥੇ ਕਰਨੀ ਵੀ ਕੀ ਹੈ।
ਹੂੰ। ਲੈ ਹੁਣ ਫਿਰ ਕਿਵੇਂ ਕਰੀਏ ਫਿਰ?
ਚੱਲ ਤੂੰ ਐ ਕਰ, ਤੂੰ ਉਹਨਾਂ ਨੇ ਖੇਤ ਬੰਨੇ ਜਾਇਆ, ਜਾ ਕੇ ਉੱਥੇ ਫਿਰ ਮੈਨੂੰ ਮਾੜਾ ਸ਼ਹਿਰ ਉੱਥੇ ਆਵਾ ਲਿਆਉਣਾ।
ਪਹਿਲਾਂ ਮੈਂ ਜਾਣਾ ਸ਼ਹਿਰ, ਸ਼ਹਿਰ ਜਾ ਕੇ ਫਿਰ ਮੈਂ ਖੇਤ ਬੰਨੇ ਹੱਥ ਨਾਲ ਗੇੜਾ ਮਾਰੂੰਗਾ।
ਹਾਂ।
ਨਾਲੇ ਇਹਦਾ ਫੋਨ ਇੱਕ ਅੱਧਾ ਆਇਆ, ਮੈਂ ਤਾਂ ਨਹੀਂ ਚੱਕਦਾ ਹਜੇ, ਇਹਨੂੰ ਇੱਕ ਨਾ ਕਰੀ ਜਾਣ ਦੇ ਫੋਨ।
ਨਾ ਨਾ, ਚੱਲ ਕੋਈ ਨਾ, ਫੋਨ ਚੱਕ ਲਈ, ਚੱਕ ਕੇ ਗੱਲ ਕਰ ਲਈ ਉਹਨਾਂ।
ਨਾ ਸੇਕ ਲੱਗਣ ਦੇ ਇਹਨੂੰ ਚੰਗੀ ਤਰ੍ਹਾਂ ਹਜੇ।
ਹਾਂ, ਉਹਨੂੰ ਕਹਿ ਦੀ ਕਿ ਮੇਰੀ ਪ੍ਰੀਤ ਨਾਲ ਗੱਲ ਕਰਾ, ਜੇ ਤਾਂ ਪ੍ਰੀਤ ਮੰਨਦੀ ਹੈ ਉਹਨੂੰ ਗੱਲ ਕਹਿ ਦੀ ਉਹਨੂੰ ਪ੍ਰੀਤ ਨੂੰ, ਜੇ ਤਾਂ ਮੰਨਦੀ ਹੈ ਤਾਂ ਮਤਲਬ ਹਾਂ ਕਰਦੀ, ਬਾਕੀ ਉਹਦਾ ਪਤਾ
ਨਾ ਮੇਰੀ ਗੱਲ ਸੁਣ, ਜਾਂ ਤਾਂ ਰਿਸ਼ਤਾ ਕਰੇ ਵਿਚੋਲੇ ਨਾਲ ਗੱਲ ਨਹੀਂ ਕਰਦੀ ਜ਼ਮੀਨ ਦੀ।
ਜ਼ਮੀਨ ਦੀ ਹੁਣ ਜਦ ਤੱਕ ਵਿਚੋਲੇ ਨੂੰ ਹੈ ਤੇ ਆਪਾਂ ਤੇ ਚਲ ਵੀ ਮੈਂ ਔਖੀ ਸਖਾਈ ਨਹੀਂ ਤੇ ਚਲ ਉਹਨੇ ਕਹਿਤਾ, ਕਹਿੰਦੀ ਭਾਈ ਉਹਦੇ ਆਉਂਦਾ ਵੀ ਜ਼ਮੀਨ ਹੈਗੀ ਆ, ਵੀ ਚਲ ਆਪਣ ਕਹੇ ਵੀ ਆਪਾਂ ਦੇ ਦੱਸ ਦੇ ਦੀ ਕੀ ਲੋੜ ਆਪਾਂ ਨੂੰ।
ਹੂੰ।
ਆ ਵਾਧੂ ਖੱਜਲ ਖਵਾਰੀ ਹੋਇਆ ਸ਼ਹਿਰ ਵੀ।
ਦੇ ਆ ਗਿਆ ਦੀਪ।
ਉਹ ਹਾਂ ਬੇਬੇ, ਤੈਂ ਤਾਂ ਹੁਕਮਾਲ ਕਰਤੀ, ਮੈਨੂੰ ਪਰਚੀ ਤਾਂ ਦੇ ਦਿੰਦੀ ਤੂੰ।
ਕਮਾਲ ਕਰਦੀ, ਤੂੰ ਦੱਸਦਾ ਪਹਿਲਾਂ ਇਹ ਦੱਸ ਮੈਨੂੰ।
ਲੜ ਤੂੰ ਪਰਚੀ ਤੂੰ ਲਿਖੀ ਬੈਠਾ, ਮੈਨੂੰ ਪਤਾ ਦੱਸਿਆ।
ਮੈਨੂੰ ਤਾਂ ਤੈਨੂੰ ਐ ਤੀ ਵੀ ਤੂੰ ਭਾਈ ਪਹਿਲਾਂ ਮੋਟਰ ਤੇ ਜਾਏਂਗਾ, ਫਿਰ ਤੂੰ ਪਰਚੀ ਲੈ ਕੇ ਜਾਏਂਗਾ।
ਮੈਂ ਤਾਂ ਦੱਸਿਆ ਮੈਂ ਸ਼ਹਿਰ ਜਾਂਦਾ ਨਾ ਫੜਾ, ਮੈਂ ਸ਼ਹਿ ਸ਼ਹਿਰ ਜਾਂਦਾ ਕਹਿ ਦਿਆਂਗਾ ਤੈਨੂੰ ਮੈਂ ਸ਼ਹਿਰ ਜਾ ਕੇ ਆਉਣਾ।
ਪਰਚੀ ਮੈਂ ਤਾਂ ਲਵੇ ਬੈਠੀ ਬੈਠੀ ਮੈਂ ਤਾਂ ਡੀਕਦੀ ਤੀ ਜਮੜ ਖੜਾ। ਹੁਣ ਇਹਨੂੰ ਇਹਨੂੰ ਬਟੂਏ ਚ ਪਾ ਕੇ ਪਾ ਲੈ, ਪਾ ਲੈ ਵਿੱਚ ਇਹਨੂੰ।
ਉਹ ਤਾਂ ਹੁਣ ਤਾਂ ਪਾ ਲੂੰ, ਹੁਣ ਫਰੀ ਦਾ ਕਿਹੜਾ ਲੱਗਿਆ ਮੇਰਾ।
ਹਾਂ, ਤੂੰ ਮੈਨੂੰ ਦੱਸ ਕੇ ਜਾਂਦਾ, ਮੈਨੂੰ ਤਾਂ ਇਹਦੇ ਮੈਂ ਮੋਟਰ ਤੇ ਜਾਂਦਾ ਪਹਿਲਾਂ।
ਮੋਟਰ ਤੇ ਕਾਹਨੂੰ ਜਾਣਾ ਤੀ?
ਹਾਂ, ਚੱਲ ਹੁਣ ਤੂੰ ਰੋਟੀ ਖਾ ਲੈ ਫਿਰ।
ਰੋਟੀ ਭੁੱਖ ਜੀ ਤਾਂ ਹੈ ਨਹੀਂ ਹਜੇ।
ਚਲੋ ਰੋਟੀ ਤਾਂ ਖਾਣੀ ਆ ਹੁਣ, ਦੁਪਹਿਰਾ ਹੋਇਆ ਪਿਆ।
ਚੱਲ ਲਿਆ ਦੇ ਰੋਟੀ ਫਿਰ।
ਹਾਂ, ਲੈ ਦੀਪ ਰੋਟੀ ਖਾ ਲੈ। ਪਾਣੀ ਲਿਆ ਕੇ ਦੇਵਾਂ?
ਪਾਣੀ ਰਹਿਣ ਦੇ, ਮੈਂ ਇੱਕ ਅੱਧੀ ਖਾਊਂਗਾ ਮਸਾਂ।
ਅੱਛਾ,
ਨਾਲੇ ਉਹ ਕੀ ਕਹਿੰਦੀ ਹੁਣ, ਫੋਨ ਫਾਨ ਤਾਂ ਨੀ ਕੋਈ ਆਇਆ ਕਿਸੇ ਦਾ?
ਮੇਰੇ ਕੋਲ ਨਹੀਂ ਆ। ਮੇਰੇ ਕੋਲ ਤਾਂ ਨੰਬਰ ਹੈ ਉਹਨਾਂ ਕੋਲੇ, ਨੰਬਰ ਨਹੀਂ ਹੈਗਾ ਮੇਰੇ ਕੋਲ।
ਹੂੰ
ਤੇਰਾ ਹੀ ਨੰਬਰ ਹੈ ਉਹਦੇ ਕੋਲ ਤਾਂ, ਵੀ ਪ੍ਰੀਤ ਕੋਲ ਤਾਂ।
ਹੂੰ
ਹਾਂ, ਮੈਨੂੰ ਤਾਂ ਫੋਨ ਫੋਨ ਕਰਿਆ ਨਹੀਂ ਉਹਨੇ।
ਹੂੰ
ਤੇਰੇ ਨਾਲ ਹੀ ਗੱਲ ਹੁੰਦੀ ਹੈ ਜਿਹੜੀ ਹੁੰਦੀ ਹੈ।
ਨਾ ਜਿਹੜੀ ਮਾਈ ਦੀ ਆਈ ਦੀ ਜਿਹਨੇ ਕਰਾਇਆ ਤੇ ਰਿਸ਼ਤਾ ਜਾ,
ਉਹਨੂੰ ਕਰਦੀ ਅੱਜ ਫੋਨ।
ਤੂੰ ਉਹਦੇ ਨਾਲ ਗੱਲ ਕਰ।
ਹਾਂ ਹਾਂ, ਨਾ ਉਹਨੂੰ ਅੱਜ ਗੱਲ ਕਰਦੀ ਆ ਉਹਨਾਂ ਨਾਲ ਵੀ ਕੀ ਵੀ ਕਿਵੇਂ ਆ, ਵੀ ਦੱਸ ਮਨ ਮਤ ਭੈਣੇ ਤੈਨੂੰ ਵੀ ਆਹ ਗੱਲ ਹੋ ਗਈ ਸਾਡੇ ਘਰੇ।
ਹੂੰ
ਚੱਲ ਫਿਰ ਉਹਨਾਂ ਨਾਲ ਗੱਲ ਕਰੂੰਗਾ ਅੱਜ। ਤੂੰ ਰੋਟੀ ਰੂਟੀ ਖਾ ਲੈ ਫਿਰ। ਤੂੰ ਹੁਣ ਮੋਟਰ ਤੇ ਗਿਆ ਸੀ ਕਿ ਉੱਥੇ ਗਿਆ ਸੀ? ਮੈਨੂੰ ਤਾਂ ਅੱਜ ਮੈਂ ਮੋਟਰ ਤੇ ਗਿਆ।
ਚੱਲ ਦੱਸਿਆ ਮੈਂ ਸ਼ਹਿਰ ਗਿਆ ਸੀ, ਦੱਸਿਆ ਨਾ।
ਆ ਫਿਰ ਮੈਨੂੰ ਤਾਂ ਇਹ ਭੁਲੇਖਾ ਰਹਿ ਗਿਆ, ਤਾਂ ਹੀ ਤਾਂ ਪਰਚੀ ਲਿਆਈ।
ਹੁਣ ਜਾਊਂ ਮੋਟਰ ਤੇ ਤਾਂ।
ਹਾਂ, ਤਾਂ ਹੀ ਪਰਚੀ ਘਰੇ ਰਹਿ ਗਈ।
ਨਾਲ ਮੋਟਰ ਤੇ ਕਰਨਾ ਕੀ ਤੀ ਹੁਣ?
ਉਹ ਆਇਆ ਸਪਰੇਅ ਕਰਨੀ ਪਈ ਉਹਨੇ ਸਾਂਝੀ ਨੇ ਅੱਜ ਬਰਸੀਨ ਤੇ।
ਹੂੰ।
ਉਹ ਠੰਡ ਕਰਕੇ ਨਾ ਬਰਸੀਨ ਨਹੀਂ ਉੱਠਿਆ। ਹੁਣ ਉਹ ਮਾੜਾ ਜਿਹਾ ਸਪਰੇਅ ਕਰ ਦੂੰਗਾ, ਮਾੜਾ ਜਿਹਾ ਹੋ ਜੂ, ਉੱਠ ਖੜੂਗਾ।
ਭੈਣੇ ਸਤਿ ਸ੍ਰੀ ਅਕਾਲ।
ਉਹ ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਆ ਭੈਣੇ?
ਹਾਂ ਠੀਕ ਆ ਭੈਣੇ, ਤੂੰ ਦੱਸ।
ਹਾਂ ਹਾਂ, ਸਭ ਠੀਕ ਠਾਕ ਆ ਭੈਣੇ,
ਅੱਛਾ, ਹੋਰ ਕਿਵੇਂ ਆ ਹੁਣ? ਗੇੜਾ ਹੀ ਨਹੀਂ ਮਾਰਦੀ ਹੈਗੀ, ਗੇੜਾ ਗੂੜਾ ਮਾਰਿਆ ਕਰ।
ਸਭ ਠੀਕ। ਬਸ ਭੈਣੇ ਹੁਣ ਤੈਨੂੰ ਪਤਾ ਹੈ ਘਰ ਦੇ ਕੰਮ ਧੰਦੇ ਕੌਣ ਨਿਕਲਣ ਦਿੰਦੇ ਨੇ।
ਹਾਂ, ਘਰ ਦੇ ਕੰਮ ਧੰਦੇ ਤਾਂ ਹੁਣ ਬਹੂ ਹੈਗੀ ਆ, ਲੜਕੀ ਕਿੱਥੇ ਆ?
ਉਹ ਗਈ ਹੋਈ ਆ ਭੈਣੇ।
ਅੱਛਾ, ਚੱਲ ਕੰਮ ਤਾਂ ਹੁਣ ਕਰ ਲੈਂਦੀ ਹੋਊਗੀ।
ਕਰ ਲੈਂਦੀ ਆ ਭੈਣੇ, ਜਾਇਜ਼ ਹੁੰਦਾ, ਚੱਲ ਕਰੀ ਜਾਂਦੀ ਆ।
ਹਾਂ,
ਤੈਨੂੰ ਪਤਾ ਹੁਣ ਅੱਜ ਕੱਲ੍ਹ ਦੇ ਵੇਲੇ ਕਿੱਥੇ ਕੰਮ ਧੰਦੇ ਹੁੰਦੇ ਨੇ।
ਚੱਲ ਐਂ ਤਾਂ ਕੰਮ ਕਰਨ ਵਾਲੀ ਕੁੜੀ ਐ, ਕਰਦੀ ਐ, ਐਂ ਥੋੜ੍ਹਾ।
ਹਾਂ, ਚੱਲ ਕਹਿ ਕੇ ਤਾਂ ਹੁਣ ਤੇਰੇ ਸਾਹਮਣੇ ਕੰਮਾਂ ਵਾਲੀ ਪਈ ਆ।
ਹਾਂ, ਤਾਂ ਹੀ ਤਾਂ ਕਹਿੰਦੇ ਕੰਮ ਕਰਨ ਵਾਲੀ ਕੁੜੀ ਐ, ਐਂ ਥੋੜ੍ਹਾ ਆ ਵੀ ਘਰ ਦਾ ਕੰਮ ਨਹੀਂ ਕਰਨਾ ਹੈਗਾ।
ਹਾਂ,
ਹੋਰ ਕਿਵੇਂ ਆ, ਠੀਕ ਰਹਿੰਦਾ ਸਰੀਰ?
ਸਭ ਠੀਕ ਠਾਕ ਆ ਭੈਣੇ, ਬਸ ਚਾਹੀਦੀ ਹੈ, ਢਿੱਲ ਮੱਠ ਜੀ ਤਾਂ ਰਹਿ ਗਈ ਹੁਣ ਤੈਨੂੰ ਪਤਾ।
ਹਾਂ।
ਹੋਰ ਆਹ ਨਿਆਣੇ ਨੇ ਨਵੀਆਂ ਟੈਨਸ਼ਨ ਪਾਤੀ ਮੈਨੂੰ, ਕਦੀ ਕਿਤੇ ਮਾੜਾ ਮੋਟਾ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋ ਗਏ ਹੋਣਗੇ, ਮੈਨੂੰ ਨਹੀਂ ਪਤਾ ਲੱਗਾ, ਮੈਂ ਤਾਂ ਕਿਤੇ ਕੋਠੇ ਤੇ ਗਈ ਹੋਈ ਸੀ, ਮੈਂ ਤਾਂ ਰੌਲਾ ਜਿਹਾ ਸੁਣਿਆ ਸੀ।
ਅੱਛਾ। ਹਾਂ। ਅੱਛਾ। ਅੱਛਾ।
ਉਹ ਭਾਈ ਆਪੇ ਕਿਤੇ ਕਹਿੰਦੇ ਤੂੰ ਤੂੰ ਮੈਂ ਮੈਂ ਹੋ ਗਈ, ਜਿਹੜਾ ਕਿਤੇ ਬਾਹਰ ਕੱਢਤੀ, ਮੈਨੂੰ ਨਹੀਂ ਗੱਲ ਪਤਾ।
ਅੱਛਾ। ਅੱਛਾ। ਚੱਲ ਐਂ ਤਾਂ ਮਾੜਾ ਮੋਟਾ ਥੋੜਾ ਘਣਾ ਮਾੜਾ ਮੋਟਾ ਤੈਨੂੰ ਵੀ ਰੋਕਣਾ ਪੈ ਚਾਹੀਦਾ।
ਮੈਂ ਤਾਂ ਹੁਣ ਕੋਲੇ ਸੀ ਯਾਰ, ਤਾਂ ਰਿਹਾ ਹੁਣ ਮੈਂ ਤਾਂ ਬਾਅਦ ਚ ਪੁੱਛੇ ਮੁੰਡੇ ਨੂੰ ਵੀ ਭਾਈ ਆ ਕੀ ਗੱਲ ਤੇ ਰੌਲਾ ਕਾਹਤੋਂ ਪੈਂਦਾ ਸੀ?
ਹਾਂ। ਹਾਂ। ਹੂੰ।
ਕਹਿੰਦਾ ਪ੍ਰੀਤ ਨੂੰ ਕਹਿੰਦਾ ਮੈਂ ਜ਼ਮੀਨ ਦੀ ਗੱਲ ਕਰਤੀ, ਉਹ ਕਹਿੰਦਾ ਬਾਗੀ।
ਹਾਂ। ਜ਼ਮੀਨ ਦੀ।
ਹਾਂ ਹਾਂ ਜ਼ਮੀਨ ਚੱਲ ਹੁਣ ਦੀ ਭੈਣ, ਚੱਲ ਹੁਣ ਚਲੋ ਕਰ ਲਈ ਕਰ ਲਈ ਹੋਣੀ ਗੱਲ, ਨਿਆਣਿਆਂ ਦੀ ਗੱਲ ਹੈ।
ਅੱਛਾ। ਹਾਂ।
ਹਾਂ।
ਠੀਕ। ਜ਼ਮੀਨ ਤਾਂ ਚੱਲ ਹੁਣ ਕਿਹੜਾ ਕਿਸੇ ਨੂੰ ਦੇਣੀ ਆ, ਜ਼ਮੀਨ ਤਾਂ ਤੁਹਾਡੀ ਓ ਆ, ਉਹਦੀ ਓ ਆ।
ਹਾਂ ਚੱਲ ਭੈਣੇ ਕੋਈ ਗੱਲ ਨਹੀਂ, ਦੇਖ ਹੁਣ ਉਹ ਬਾਗੀ ਰੁੱਸ ਕੇ, ਤੂੰ ਉਹਨਾਂ ਨਾਲ ਮਾਂ ਨਾਲ ਗੱਲ ਕਰਕੇ ਦੇਖ ਸਮਝਾ ਦੀ ਇਹ ਹੁਣ ਤੂੰ ਹੀ ਭੈਣ ਵਿੱਚ ਵਿਚਾਲੀ ਆ, ਠੀਕ ਆ?
ਹਾਂ। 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 ਠੀਕ।
ਹਾਂ ਗੱਲ ਤਾਂ ਹੁਣ ਤਾਂ ਇਹ ਸਮਝਾਉਣੀ ਆ।
ਕੋਈ ਨਾ, ਚੱਲ ਫੋਨ ਤਾਂ ਕਰ ਲਾਂਗੇ।
ਹਾਂ ਹੋਰ ਚਾਹ ਪਾਣੀ ਲਿਆਵਾਂ?
ਨਾ ਬਸ ਚਾਹ ਤਾਂ ਮੈਂ ਪੀ ਕੇ ਆਈ ਤੀ, ਮੈਂ ਕਿਹਾ ਹੁਣ ਕਦੇ ਗੇੜਾ ਹੀ ਨਹੀਂ ਮਾਰਿਆ ਹੁਣ ਤਾਂ।
ਜਿਹੜਾ ਤਾਂ ਹੁਣ ਤੈਨੂੰ ਪਤਾ ਭੈਣੇ, ਜਦੋਂ ਭਿੱਜੇ ਉਂਗਲੀ ਜਾਂਦੇ ਭਾਰੀ ਹੋ ਗਈ ਬਸ।
ਘਰੇ ਹੁਣ ਚੱਲ ਅੱਗੇ ਤਾਂ ਕੱਲੀ ਤੀ, ਹੁਣ ਤਾਂ ਬਹੂ ਹੈਗੀ ਆ ਘਰੇ।
ਬਹੁਤ ਹੁਣ ਤੈਨੂੰ ਦੱਸੀ ਤਾਂ ਹੈਗਾ ਵੀ ਗਈ ਹੋਈ ਆ।
ਹਾਂ। ਤਾਂ ਤਾਂ ਕੱਲੀ ਕਰਦੀ ਤੀ ਸਾਰੇ ਕੰਮ।
ਤੂੰ ਮਾੜਾ ਜਿਹਾ ਐਂ ਕਰੀ, ਮੇਰੀ ਗੱਲ ਸੁਣ ਭੈਣੇ, ਤੂੰ ਕਹਿੰਦਾ ਫੋਨ ਕਰਕੇ ਉਹਦੀ ਮਾਂ ਨੂੰ ਮਾੜਾ ਜਿਹਾ ਸਮਝਾਈ, ਠੀਕ ਆ?
ਹਾਂ। ਹੂੰ। ਅੱਛਾ।
ਹਾਂ ਵੀ ਜੇ ਕੁੜੀ ਵਸਾਉਣੀ ਆ, ਦੇਖ ਉਹਨਾਂ ਦੀ ਗੱਲ ਮੰਨਣੀ ਪੈਂਦੀ ਹੁੰਦੀ ਆਪਾਂ ਨੂੰ, ਠੀਕ ਆ?
ਠੀਕ ਠੀਕ ਆ।
ਹਾਂ ਤੂੰ ਅੱਜ ਉਹਨਾਂ ਨੂੰ ਫੋਨ ਕਰਕੇ ਸਮਝਾਈ ਗੱਲ, ਠੀਕ ਆ?
ਹੂੰ। ਠੀਕ ਆ।
ਕੁੜੀ ਤਾਂ ਹੁਣ ਭੈਣ ਵਸਾਉਣੀ ਆ, ਦੇਖ ਹੁਣ ਤੈਨੂੰ ਮੈਂ ਤਾਂ ਮੈਂ ਤਾਂ ਕਰਕੇ ਤੇਥੋਂ ਕਿਹਾ ਤੀ ਲਿਆ ਤੀ, ਠੀਕ ਆ?
ਤਾਂ ਹੀ ਤਾਂ ਕਹਿੰਦੀ ਆ, ਜਦ ਤਾਂ ਮਿੰਨਤਾਂ ਕਰਦੀ ਤੀ, ਹੁਣ ਨਾ ਨਾ ਇੰਨੀ ਛੇਤੀ ਉਹ ਕਰ।
ਹਾਂ ਹਾਂ ਨਾ ਚੱਲ ਭੈਣੇ, ਹੁਣ ਦੇਖ ਨਿਆਣੇ ਦੀ ਗੱਲ ਆ, ਹੁਣ ਨਿਆਣਿਆਂ ਤੋਂ ਤਾਂ ਗੱਲ ਮੰਨਣੀ ਪੈਂਦੀ ਹੁੰਦੀ ਆ।
ਮਿਲ ਤਾਂ ਸਭ ਕੁਛ ਜਾਊਗਾ, ਉਹਨੇ ਕਿਤੇ ਹੋਰ ਕਿਤੇ ਲੈ ਕੇ ਜਾਣਾ ਹੈ।
ਹਾਂ ਹਾਂ ਨਾ ਚੱਲ ਤੂੰ ਕਹਿਣਾ ਭੈਣੇ ਸਮਝਾ ਦੀ ਗੱਲ।
ਤਾਂ ਹੀ ਤਾਂ ਕਹਿੰਦਾ ਉਹਨੇ ਕਿਹੜਾ ਕਿਤੇ ਹੋਰ ਲੈ ਕੇ ਜਾਣਾ, ਤੁਸੀਂ ਇੰਨੀ ਕਾਹਲੀ ਨਾ ਨਾ ਕਰੋ।
ਹਾਂ ਹਾਂ ਹੂੰ, ਠੀਕ ਆ, ਚੱਲ ਕੋਈ ਨਾ ਭੈਣੇ, ਗੱਲ ਸੁਣੇ ਤਾਂ ਹੁਣ।
ਚੰਗਾ ਭੈਣੇ।
ਹਾਂ ਤੂੰ ਮਾੜਾ ਜਿਹਾ ਫੋਨ ਕਰਕੇ ਸਮਝਾ।
ਚੰਗਾ, ਜਾਂਦੀ ਆ ਫਿਰ ਮੈਂ, ਫੇਰ ਆਉਂਗੀ ਮੈਂ।
ਹਾਂ ਜਾਈ। ਹਾਂ ਨਾ ਨਾ ਗੱਲ ਕਰਕੇ ਮੈਨੂੰ ਜ਼ਰੂਰ ਦੱਸੀ, ਚੰਗਾ।
ਚੰਗਾ। ਕੋਈ ਨਾ।
ਹਾਂ ਚੰਗਾ। ਨਿਆਣਿਆਂ ਦੀ ਤਾਂ ਗੱਲ ਸੁਣਨੀ ਪੈਂਦੀ ਆ। ਹੁਣ ਚੱਲ ਜਵਾਕ ਨੇ ਤੇ ਹੁਣ ਚੱਲ ਆਪਦਾ ਰਲ ਮਿਲ ਕੇ ਰਹਿਣਗੇ, ਐ ਤਾਂ ਹੁਣ ਲੜਾਈਆਂ ਪੜਾਈਆਂ ਤਾਂ ਹੁੰਦੀਆਂ ਨੇ, ਘਰਾਂ 'ਚ ਹੁੰਦੀਆਂ ਨੇ। ਹੋਰ।
ਕੋਈ ਤਾਂ ਕੋਈ ਗੱਲ ਹੋਣੀ ਓ ਹੋਣੀ ਆ, ਐਂ ਤਾਂ ਨਹੀਂ ਕੋਈ ਹੋਈ ਹੈਗੀ। ਹਾਂ, ਮੈਂ ਕਰਦੀ ਆ ਫੋਨ ਕੁੜੀ ਕੋਲੇ, ਪਤਾ ਲੈਣੀ ਆ ਕੁੜੀ ਤੋਂ। ਐਡੀ ਤਾਂ ਕੁੜੀ ਹੈ ਨਹੀਂ ਸੀ ਜਾਣ ਵਾਲੀ, ਕੋਈ ਤਾਂ ਕੋਈ ਗੱਲ ਹੈਗੀ ਓ ਆ ਵਿੱਚੋਂ। ਓਹਲਾ ਰੱਖ ਗਈ ਮਾਂ ਇਹਦੀ ਮੇਰੇ ਤੋਂ, ਮੈਨੂੰ ਦੱਸਿਆ ਨਹੀਂ ਹੈਗਾ। ਆਹੋ, ਕੋਈ ਨਾ, ਪਤਾ ਤਾਂ ਮੈਂ ਲੈ ਲੂੰਗੀ ਸਾਰਾ, ਕੁੜੀ ਦੀ ਮਾਂ ਤੋਂ ਲੈ ਲੂੰਗੀ।
ਅੱਛਾ ਤਾਈ।
ਠੀਕ ਹੋ?
ਹਾਂਜੀ।
ਘਰੋਂ ਆਈ ਆਂ ਮੈਂ, ਕੀ ਗੱਲ ਹੋ ਗਈ?
ਕੁਛ ਨਹੀਂ ਗੱਲ ਤਾਂ।
ਹਾਂ।
ਨਾ, ਕੋਈ ਗੱਲ ਨਹੀਂ।
ਕੁੜੀ ਬੱਗ ਕਾਹਤੇ ਗਈ?
ਉਹ ਤਾਂ ਜੀ ਮੰਮੀ ਬਿਮਾਰ ਹੋ ਗਈ ਸੀ, ਕਹਿੰਦੀ ਮੇਰੀ ਬਿਮਾ- ਮਾਂ ਬਿਮਾਰ ਹੈ, ਕਹਿੰਦੀ ਮੈਂ ਜਾਣਾ ਉੱਥੇ ਪੇਕੇ।
ਲੜ ਤਾਂ ਨਹੀਂ ਪਏ ਤੁਸੀਂ?
ਨਾ ਨਾ, ਕੋਈ ਲੜਾਈ ਨਹੀਂ ਹੋਈ।
ਨਾ ਮੈਂ ਪਤਾ ਲੈਣੀ ਆ ਫਿਰ।
ਨਾ, ਲੈ ਲਓ, ਕੋਈ ਗੱਲ ਨਹੀਂ।
ਹਾਂ, ਮੈਂ ਤਾਂ ਕਿਹਾ ਕਹਿੰਦੇ ਨੇ ਗੁੱਸੇ ਗਿੱਲੇ ਨਾਲੇ ਗਈ ਆ।
ਨਹੀਂ ਨਹੀਂ, ਉਹ ਤਾਂ ਮੈਨੂੰ ਪੁੱਛ ਕੇ ਗਈ ਸੀ, ਕਹਿੰਦੀ ਮੇਰੀ ਮਾਂ ਬਿਮਾਰ ਹੈ, ਕਹਿੰਦੀ ਮੈਂ ਜਾ ਕੇ ਆਉਣਾ।
ਹਾਂ।
ਮੈਂ ਲਾਇਆ ਜਦੋਂ ਦਸ ਬਾਰਾਂ ਦਿਨ ਲਾ ਕੇ ਆਉਣੇ ਨੇ।
ਤੁਸੀਂ ਮੈਂ ਤੋਲਾ ਰੱਖਦੇ ਹੋ ਨਾ।
ਨਹੀਂ ਨਹੀਂ, ਕੋਈ ਉਹਦਾ ਨਹੀਂ।
ਹਾਂ, ਨਹੀਂ ਪਤਾ ਤਾਂ ਲੱਗਿਆ ਜਾਣਾ ਮੈਨੂੰ।
ਨਾ, ਕੋਈ ਨਹੀਂ, ਲਾ ਲਈ ਪਤਾ ਤਾਂ ਕੋਈ ਗੱਲ ਨਹੀਂ।
ਤਾਂ ਹੀ ਤਾਂ ਪਤਾ ਤਾਂ ਲੱਗਿਆ ਜਾਣਾ ਮੈਨੂੰ।
ਹਾਂ, ਕਰ ਲਿਓ ਪਤਾ, ਕੋਈ ਨਾ।
ਹਾਂ, ਪਤਾ ਕਰੂੰ ਮੈਂ, ਫੋਨ ਕਰੂੰ।
ਨਾ, ਕੋਈ ਨਾ, ਕੋਈ ਨਾ, ਕਰ ਲਿਓ।
ਪ੍ਰੀਤੀ, ਕੀ ਕਰਦੀ ਤੀ?
ਬਸ ਚਾਚੀ, ਹਾਂ ਥੋੜਾ ਦਲੀਆ ਬਣਾਉਂਦੀ ਸੀ ਮੰਮੀ ਵਾਸਤੇ।
ਕਿਉਂ ਢਿੱਲੀ ਆ, ਰੋਟੀ ਨਹੀਂ ਖਾਂਦੀ ਪੁੱਤ?
ਨਹੀਂ ਜੀ, ਡਾਕਟਰ ਨੇ ਮਨਾ ਕੀਤਾ ਵੀ ਹਲਕੀਆਂ ਚੀਜ਼ਾਂ ਦੇਣੀਆਂ ਨੇ।
ਠੀਕ।
ਤੁਹਾਨੂੰ ਪਤਾ ਨਾ ਮੰਮੀ ਨੂੰ ਅਟੈਕ ਦੀ ਪ੍ਰੋਬਲਮ ਆ।
ਹਾਂ, ਠੀਕ। ਲੜਾਈ ਤੀ ਤੂੰ?
ਮੈਨੂੰ ਤਾਂ ਜੀ ਖਾਸੇ ਦਿਨ ਹੋ ਗਏ, ਤੁਹਾਨੂੰ ਦੱਸਿਆ ਹੀ ਹੋਣਾ, ਤੁਸੀਂ ਘਰੇ ਜਾ ਕੇ ਨਹੀਂ ਆਏ?
ਗਈ ਤੀ ਘਰੇ ਮੈਂ, ਕੀ ਗੱਲ?
ਅੱਛਾ। ਬਸ ਜੀ, ਗੱਲ ਤਾਂ ਕੀ ਹੋਣੀ ਹੈ ਚਾਚੀ, ਸਾਡੀ ਜ਼ਮੀਨ ਤੇ ਅੱਖ ਰੱਖੀ ਬੈਠੇ ਨੇ।
ਹਾਂ ਹਾਂ। ਹੂੰ।
ਹੁਣ ਮੈਨੂੰ ਕਹਿੰਦੇ ਜਦ ਤੱਕ ਜ਼ਮੀਨ ਵੇਚ ਕੇ ਸਾਨੂੰ ਨਹੀਂ ਨਾ ਦਿੰਦੀ ਤਾਂ ਸਾਡੇ ਘਰੇ ਨਾ ਆਈ।
ਹਾਂ।
ਹੁਣ ਤੁਸੀਂ ਆਪ ਦੱਸੋ, ਜੇ ਮੈਂ ਜ਼ਮੀਨ ਵੇਚੀ ਮੇਰੀ ਮਾਂ ਕਿੱਥੇ ਜਾਊਗੀ?
ਹੂੰ। ਠੀਕ ਆ ਪੁੱਤ, ਤੇਰੀ ਗੱਲ ਸਹੀ ਹੈ। ਉਹ ਵਾਲੇ ਲਾਲਚੀ ਨੇ ਜ਼ਮੀਨ ਨੂੰ।
ਤੁਸੀਂ ਸਾਨੂੰ ਪਹਿਲਾਂ ਨਹੀਂ ਦੱਸਿਆ ਚਾਚੀ ਵੀ ਉਹ ਇੰਨੇ ਲਾਲਚੀ ਨੇ।
ਨਹੀਂ ਪੁੱਤ, ਮੈਨੂੰ ਪਤਾ ਨਹੀਂ ਤੀ, ਇਹ ਤਾਂ ਮਗਰੋਂ ਹੀ ਪਤਾ ਲੱਗਦਾ ਏ। ਬੰਦਿਆਂ ਦਾ ਤਾਂ ਵਰਤ ਕੇ ਹੀ ਪਤਾ ਲੱਗਦਾ, ਠੀਕ ਹੈ? ਪਹਿਲਾਂ ਕੀ ਪਤਾ ਹੁੰਦਾ ਏ? ਕੱਲ ਤਾਂ ਮਿੰਨਤਾਂ ਕਰਦੀ ਤੀ ਉਹਦੀ ਮਾਂ ਰਿਸ਼ਤੇ ਬਾਰੇ। ਹੈਂ?
ਨਹੀਂ, ਉਹ ਤਾਂ ਤੁਹਾਡੀ ਗੱਲ ਠੀਕ ਆ। ਹੁਣ ਤੁਸੀਂ ਆਪ ਦੱਸੋ, ਮੈਂ ਆਪਦੀ ਮਾਂ ਨੂੰ ਐ ਛੱਡ ਕੇ ਕਿਵੇਂ ਚੱਲ ਜਾਂ ਜ਼ਮੀਨ ਵੇਚ ਕੇ?
ਹਾਂ। ਠੀਕ ਹੈ ਪੁੱਤ, ਉਹ ਕਿੱਥੇ ਜਾਊਗੀ ਫਿਰ? ਮਾਂ ਵੀ ਕਿੱਥੇ ਜਾਊਗੀ? ਹਾਲੇ ਤਾਂ ਉਹ ਉਹਦਾ ਕਰਕੇ ਖਾਣ ਜੋਗਰੀ ਹੈਗੀ ਆ।
ਉਹੀ ਤਾਂ ਗੱਲ ਆ।
ਹਾਂ।
ਮੇਰੀ ਮਾਂ ਨੇ ਤਾਂ ਇੱਕ ਸਹਾਰਾ ਲੱਭਿਆ ਸੀਗਾ ਵੀ ਚੱਲ ਵਧੀਆ ਗੱਲ ਆ, ਕਿਤੇ ਚੰਗੇ ਘਰੇ ਵਿਆਹ ਦੂੰਗੀ, ਪਰ ਉਹਨੂੰ ਕੀ ਪਤਾ ਸੀਗਾ ਵੀ ਮੈਨੂੰ ਫਿਰ ਵੀ ਆ ਕੇ ਬਾਹਰ 'ਚ ਹੀ ਬੈਠਣਾ ਪਊਗਾ।
ਠੀਕ ਹੈ ਪੁੱਤ। ਠੀਕ। ਟੋਲਿਆ ਤਾਂ ਪੁੱਤ ਚੰਗਾ ਹੀ ਸੀਗਾ, ਬਾਕੀ ਤੇਰੀ ਕਿਸਮਤ ਹੈ। ਠੀਕ ਹੈ।
ਚੱਲ ਚਾਚੀ, ਮੈਂ ਤਾਂ ਗੱਲਾਂ ਗੱਲਾਂ 'ਚ ਭੁੱਲ ਹੀ ਗਈ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ ਤੁਹਾਡੇ ਵਾਸਤੇ।
ਹਾਂ ਹਾਂ, ਠੀਕ ਹੈ ਪੁੱਤ। ਦੇਖ ਲਾ, ਪਹਿਲਾਂ ਤਾਂ ਕਹਿੰਦੇ ਸਾਡੀ ਕੋਈ ਮੰਗ ਨਹੀਂ ਹੈਗੀ, ਹੈਂ? ਫੇਰ ਹੁਣ ਕਹਿੰਦੇ ਇੰਨੇ ਲਾਲਚੀ ਹੋ ਗਏ, ਜ਼ਮੀਨ ਤੇ ਅੱਖ ਧਰ ਲਈ। ਇੰਨਾ ਕੁਛ, ਇੰਨੀ ਜਾਇਦਾਦ ਤੇਰੇ, ਸਭ ਕੁਛ ਤੇਰੇ ਹੈਗਾ ਸੀ, ਉਹਦੇ ਤੇ ਆ ਗਏ ਤੁਸੀਂ ਜ਼ਮੀਨ ਤੇ ਉਹਦੀ ਤੇ ਵਿਚਾਰੀ ਤੇ ਤੇ ਹੈਂ ਦੱਸ, ਐਂ ਤੂੰ ਤਾਂ ਕਹਿੰਦੇ ਮੈਨੂੰ ਮੰਗ ਨਹੀਂ ਕੋਈ ਹੈਗੀ। ਹੁਣ ਫੇਰ ਚੱਲ ਸੋਚਦੀ ਹਾਂ ਕੀ ਗੱਲ ਕਿਵੇਂ ਕਰਾਂ।
ਤਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਕਿਵੇਂ ਆਉਣਾ ਹੋਇਆ?
ਠੀਕ ਆ ਹਰਦੀਪ?
ਹਾਂ ਜੀ, ਠੀਕ ਆ ਜੀ।
ਹੋਰ ਭਾਈ?
ਬੀਬੀ ਦਾ ਕੀ ਬਾੜੇ ਚ ਨੂੰ ਦੋ ਦਿਨ ਦੋ ਘੰਟੇ ਲੱਗ ਜਾਣਗੇ ਘੱਟੋ ਘੱਟ ਜੀ।
ਅੱਛਾ। ਅੱਛਾ।
ਕੰਮ ਸੀ ਕੋਈ?
ਕੰਮ ਤੀ।
ਦੱਸੋ।
ਉਹ ਕੁੜੀ ਗ- ਭੇਜਤੀ ਤੁਸੀਂ, ਕੀ ਗੱਲ ਆ?
ਉਹ ਤਾਂ ਉਹਦੀ ਮੰਮੀ ਬਿਮਾਰ ਸੀ ਜੀ, ਉਹ ਕਹਿੰਦੀ ਵੀ ਬਿਮਾਰ ਆ ਉਹ, ਤਾਂ ਕਰਕੇ ਲੈ ਬਾਗ ਚਲੇ ਗਏ ਸੀ।
ਹਾਂ। ਹੂੰ।
ਮੈਂ ਤਾਂ ਅਟਕ ਕੇ ਬਾਗ ਜੀ।
ਹਾਂ।
ਕਹਿੰਦੀ ਹੁਣੇ ਜਾਣਾ ਮੈਂ ਮੈਂ ਬਾਕੀ ਚਲੀ ਗਈ।
ਅੱਛਾ, ਸੱਚ ਦੱਸੀ, ਝੂਠ ਨਾ ਬੋਲੀ।
ਸੱਚ ਆ ਜੀ, ਸੱਚੀ ਗੱਲ ਆ, ਮੈਂ ਇਹੀ ਗੱਲ ਹੋਈ ਆ।
ਹਾਂ। ਹਾਂ।
ਹਾਂ ਜੀ।
ਅੱਛਾ, ਉਹ ਤਾਂ ਕਹਿੰਦੀ ਮੈਂ ਕੁੱਟ ਕੇ ਕੱਢਤੀ।
ਕੁੱਟ ਕੇ ਕਿਹਨੇ ਕੱਢੀ ਆ? ਕਿਸੇ ਨੇ ਕੱਢੀ ਜੀ ਕੁੱਟ ਕੇ?
ਤਾਂ ਹੀ ਕੱਢੀ ਆ ਕੁੱਟ ਕੇ।
ਨਾ ਜੀ, ਕੁੱਟ ਕੇ ਨਹੀਂ ਕੱਢੀ, ਉਹ ਤਾਂ ਆਪ ਗਈ ਆ।
ਹਾਂ। ਅੱਛਾ।
ਹਾਂ, ਉਹ ਤਾਂ ਮੈਨੂੰ ਕਹਿ ਕੇ ਗਈ ਸੀ, ਮੈਂ ਕਹਿੰਦੀ ਮੈਂ ਪੰਦਰਾਂ ਦਿਨ ਲਾ ਕੇ ਆਉਂਗੀ।
ਆ ਆਪ ਤਾਂ ਕਾਹਨੂੰ ਗਈ ਆ, ਕੋਈ ਗੱਲ ਤਾਂ ਹੋਈ ਓ ਹੋਊਗੀ, ਐਂ ਤਾਂ ਨਹੀਂ ਜਾਂਦੀ ਹੈਗੀ ਉਹ।
ਦੇਖੋ, ਤੁਸੀਂ ਆਪੇ ਸਿਆਣੇ ਹੋ।
ਕੋਈ ਗੱਲ ਤਾਂ ਹੈਗੀ ਓ ਆ। ਹੂੰ।
ਇੱਕ ਹੁਣ ਗੱਲ ਦੱਸਦਾ ਮੈਂ, ਹੁਣ ਉਹਨਾਂ ਕੋਲ ਜ਼ਮੀਨ ਹੈ, ਠੀਕ ਹੈ, ਵੈਸੇ ਤੁਹਾਨੂੰ ਕਹਿਣਾ ਵੀ ਜ਼ਮੀਨ ਉਹ ਅਸੀਂ ਜ਼ਮੀਨ ਤਾਂ ਮੰਗਦੇ ਨਹੀਂ ਵੈਸੇ।
ਹੂੰ। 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 ਹਾਂ।
ਹੁਣ ਜੇ ਜ਼ਮੀਨ ਆ ਉਹ ਮਾਵਾਂ ਧੀਆਂ ਕੋਲ ਹੀ ਰਹੂ, ਉਹ ਜਾਊ ਕਿੱਥੇ ਲੈ ਕੇ?
ਹੂੰ। ਜ਼ਮੀਨ ਤਾਂ ਤੇਰੇ ਕੋਲੇ ਬਥੇਰੀ ਤੀ, ਤੂੰ ਉਹਨਾਂ ਦੀ ਕਾਹਨੂੰ ਭੁੱਖ ਰੱਖਦਾ ਜ਼ਮੀਨ ਦੀ?
ਮੈਂ ਭੁੱਖ ਨਹੀਂ ਰੱਖਦਾ ਜੀ, ਮੈਂ ਤਾਂ ਐਂ- ਮੈਂ
ਹਾਂ, ਤੇਰੇ ਕੋਲ ਬਥੇਰਾ ਕੁਛ ਤੀ, ਕੋਠੀ ਤੇਰੀ ਬਣੀ ਹੋਈ ਆ, ਜ਼ਮੀਨ ਤੇਰੇ ਕੋਲੇ ਆ, ਟੋਲਿਆ ਤਾਂ ਬਥੇਰਾ ਕੁਛ ਤੀ।
ਮੈਂ ਉਹੀ ਤਾਂ ਕਹਿਣਾ ਜੀ, ਉਹ ਸਾਡੇ ਤੇ ਇਲਜ਼ਾਮ ਲਾਉਂਦੇ ਵੀ ਜ਼ਮੀਨ ਦਾ, ਵੀ ਜ਼ਮੀਨ ਮੰਗਦੇ ਨੇ।
ਅੱਛਾ, ਤੈਂ ਕੁੱਟ ਕੇ ਕੱਢੀ ਆ ਫਿਰ?
ਹਾਂ,
ਹੈਂ?
ਕੁੱਟ ਕੇ ਨਹੀਂ ਕੱਢੀ ਮੈਂ, ਕੋਈ ਕੁੱਟ ਕੇ ਨਹੀਂ ਕੱਢੀ ਹੈਗੀ।
ਹਾਂ।
ਉਹ ਜ਼ਮੀਨ ਦਾ ਇਲਜ਼ਾ- ਇਲਜ਼ਾਮ ਜਾਣ ਕੇ,
ਉਹ ਤਾਂ ਰੋਂਦੀ ਆ ਮੇਰੇ ਕੋਲੇ, ਜਾ ਕੇ ਆਈ ਆ ਮੈਂ।
ਮੈਨੂੰ ਨੀ ਪਤਾ ਕਾਹਤੋਂ ਰੋਂਦੀ ਆ ਫਿਰ ਉਹ, ਕੁਛ ਮੈਂ ਕਿਹਾ ਨਹੀਂ ਹੈਗਾ ਉਹਨੂੰ, ਕਹਿਤਾ ਵੀ ਜ਼ਿਆਦਾ ਮਾਂ ਕੋਲੇ ਵਗ ਜਾ।
ਹਾਂ।
ਆ ਹੁਣ ਜ਼ਮੀਨ ਦਾ ਨਾਂ ਲੈਣ ਲੱਗੀ, ਜ਼ਮੀਨ ਮੰਗਦੇ ਨੇ, ਕੋਈ ਜ਼ਮੀਨ ਨਹੀਂ ਮੰਗੀ।
ਹਾਂ। ਹਾਂ। ਅੱਛਾ।
ਬਾਕੀ ਬੀਬੀ ਨਾਲ ਗੱਲ ਕਰ ਲਿਓ।
ਬੀਬੀ ਤੇਰੀ ਕਿੱਥੇ ਗਈ ਆ ਹੁਣ?
ਬਾੜੇ ਚ ਇਹਨੂੰ ਦੱਸਿਆ ਹੈਗਾ ਜੀ।
ਅੱਛਾ।
ਹਾਂ ਜੀ।
ਠੀਕ ਆ।
ਹਾਂ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਕੁੱਟੀ ਨਹੀਂ, ਕੋਈ ਕਰਿਆ ਘੂਰਿਆ ਨਹੀਂ, ਕੁਛ ਨਹੀਂ ਕਰਿਆ।
ਗੱਲ ਤਾਂ ਕੋਈ ਹੋਈ ਓ ਹੋਊ ਹਰਦੀਪ, ਗੱਲ ਤਾਂ ਕੋਈ
ਗੱਲ ਹੋਈ ਹੈ, ਚਲੋ ਤਾਂ ਹੁਣ ਮਰਜ਼ੀ ਕੁਛ ਮਰਜ਼ੀ ਗੱਲਾਂ ਬਣਾਈ ਜਾਣ ਲੋਕ, ਜੇ ਮਰਜ਼ੀ ਗੱਲਾਂ ਹੋਈ ਜਾਣ ਜੀ, ਕੋਈ ਗੱਲ ਨਹੀਂ ਹੈ ਜੀ।
ਗੱਲ ਤਾਂ ਕੋਈ ਹੈਗੀ ਓ ਆ ਵਿੱਚ। ਚੱਲ
ਆਹੀ ਗੱਲ ਹੋਈ ਹੈ ਜੀ, ਕੋਈ ਗੱਲ ਨਹੀਂ।
ਚੱਲ ਫਿਰ ਮੈਂ ਜਾਣ
ਜ਼ਮੀਨ ਤਾਂ ਸਾਡੇ ਕੋਲ ਬਥੇਰੀ ਆ, ਜ਼ਮੀਨ ਅਸੀਂ ਕੀ ਕਰਨੀ ਆ।
ਠੀਕ ਹੈ।
ਹਾਂ,
ਚੰਗਾ ਫਿਰ ਮੈਂ ਜਾਂਦੀ ਆ, ਦੇਖਦੀ ਆ ਕਿਵੇਂ ਬਣੂਗਾ।
ਆਹ ਤੁਸੀਂ ਗੱਲ ਕਰਦੇ ਹੋ।
ਚੰਗਾ, ਠੀਕ ਆ, ਚੰਗਾ।
ਹਾਂਜੀ ਹਾਂ, ਕੋਈ ਗੱਲ ਨਹੀਂ।
ਹੋਊ ਕੋਈ ਗੱਲ ਤਾਂ ਵਿੱਚ,
ਚਾਹੇ ਕੱਲ ਨੂੰ ਆਇਓ ਸਾਡੇ ਕੋਲ ਲਿਆਓ, ਅਸੀਂ ਤਾਂ ਕੁਛ ਕਹਿੰਦੇ ਨਹੀਂ।
ਤਾਂ ਹੀ ਤਾਂ ਗੱਲ ਤਾਂ ਕੋਈ ਹੈਗੀ ਆ, ਐਵੇਂ ਨੀ ਕੋਈ ਬਣਦੀ ਹੈਗੀ, ਗੱਲ ਤਾਂ ਕੋਈ ਹੋਊ ਵਿੱਚੋਂ। ਕੁੜ ਭੈਣੇ ਆ ਗਈ ਤੂੰ?
ਹਾਂ ਭੈਣੇ, ਮੈਂ ਤਾਂ ਰੋਡੇ ਥਾਂ ਸਮਾਰਦੀ ਹਾਂ।
ਹੋਰ ਠੀਕ ਆ? ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਭੈਣੇ।
ਹੋਰ ਕਿਵੇਂ ਆ?
ਹਾਂ ਠੀਕ ਆ ਭੈਣੇ, ਮੈਂ ਤਾਂ ਹੁਣ ਉੱਧਰ ਕਿਹੜਾ ਸਾਡਾ ਬਾੜਾ ਭਰ ਗਿਆ ਸੀ ਪਾਥੀਆਂ ਨੂੰ, ਹੁਣ ਠੰਡ ਚ ਤਾਂ ਧੁੱਪਾਂ ਪੈਂਦੀਆਂ ਤਾਂ ਬਾਹਲੀ ਐ, ਉਹ ਥਾਂ ਭਰਿਆ ਤੇ ਹੁਣ ਮੈਂ ਕਿਹਾ ਇੱਧਰ ਥਾਂ ਸਮਾਰ ਲੈਣੀ ਆ ਤੇ ਇੱਥੇ ਮੈਂ ਪਾਥੇ ਵੱਥ ਲਿਆ ਕਰੂੰਗੀ।
ਅੱਛਾ। ਹੂੰ। ਹਾਂ। ਹਾਂ। ਅੱਛਾ।
ਹਾਂ।
ਉਹ ਫਿਰ ਹੁਣ ਤੁਸੀਂ ਕਿਵੇਂ ਕਰਨਾ? ਦੀਪ ਕੋਲ ਗਈ ਤੀ ਮੈਂ, ਮਿਲਿਆ ਤੀ ਮੈਨੂੰ, ਘਰੇ ਗਈ ਤੀ, ਤੂੰ ਕਹਿੰਦਾ ਗਈ ਹੋਈ ਆ ਪਾਥੀਆਂ ਪੱਥਣ।
ਅੱਛਾ। ਹਾਂ,
ਵੀ ਹੁਣ ਕਿਵੇਂ ਕਰਨਾ ਤੁਸੀਂ?
ਤੂੰ ਫਿਰ ਦਿਨ ਮੈਂ ਮੇਰੇ ਕੋਲ ਪਹਿਲਾਂ ਆਈ ਸੀ ਤੂੰ, ਉਹਦੇ ਤਾਂ ਗੱਲ ਮੈਂ ਉਹਨਾਂ ਕੋਲ ਜਾ ਕੇ ਮਾੜੇ ਮੋਟੇ ਜਾ ਕੇ ਆਈ ਆ ਕੋਈ।
ਹਾਂ। ਕਰੀ ਐ, ਕਰੀ ਆ, ਕੁੜੀ ਤਾਂ ਰੋਂਦੀ ਐ।
ਹਾਂ, ਕੀ ਕਹਿੰਦੇ ਨੇ ਉਹ?
ਕਹਿੰਦੀ ਮੈਂ ਕੁੱਟ ਕੇ ਕੱਢੀ ਆ, ਤੁਸੀਂ ਝੂਠ ਕਿਉਂ ਬੋਲਦੇ ਹੋ?
ਭੈਣੇ ਦੇਖ, ਮੈਨੂੰ ਤਾਂ ਮੈਂ ਤੈਨੂੰ ਪਹਿਲਾਂ ਵੀ ਇਹੀ ਗੱਲ ਕਹਿਣੀ ਆ, ਹੁਣ ਵੀ ਇਹੀ ਕਹਿਣੀ ਆ ਵੀ ਮੈਨੂੰ ਨੀ ਇਹ ਗੱਲ ਦਾ ਪਤਾ, ਠੀਕ ਆ?
ਹਾਂ ਹਾਂ,
ਮੁੰਡਾ ਜਾਣੇ ਕੁੜੀ ਜਾਣੇ ਉਹ, ਠੀਕ ਆ?
ਝੂਠ ਤਾਂ ਨਹੀਂ ਬੋਲਦੇ?
ਨਾ ਮੈਂ ਨਹੀਂ ਝੂਠ ਬੋਲਦੀ ਹੈ, ਮੈਨੂੰ ਕੀ ਲੋੜ ਹੈ ਝੂਠ ਬੋਲਣ ਨੂੰ?
ਅੱਛਾ, ਨਾ ਫੇਰ ਅਗਲਾ ਥਾਣੇ 'ਚ ਜਾਊਗਾ।
ਹਾਂ ਚੱਲ ਥਾਣੇ ਠੂਣੇ ਭੈਣ ਦੇਖ ਮੇਰੀ ਗੱਲ
ਹਾਂ, ਹੁਣ ਤੁਸੀਂ ਦੇਖ ਲਓ, ਜੇ ਸਮਝਣਾ ਸਮਝ ਲਓ।
ਭੈਣੇ, ਗੱਲ ਥਾਣੇ ਠੂਣੇ ਚ ਤਾਂ ਚੱਲ ਆਪਾਂ ਨੇ ਕਾਹਨੂੰ ਵਧਾਉਣੀ ਹੈ ਗੱਲ, ਠੀਕ ਆ?
ਹਾਂ, ਮੈਂ ਵੀ ਕਹੀ ਨਹੀਂ ਇੱਕਣੇ।
ਹਾਂ ਵੀ ਦੇਖ ਆਪਾਂ ਨੂੰ ਸਿਆਣੇ ਬੰਦੇ ਦਾ ਮਤਲਬ ਹੁੰਦਾ ਗੱਲ ਸਮਝਾਉਣੀ, ਠੀਕ ਆ?
ਹਾਂ ਹਾਂ ਹਾਂ
ਵੀ ਉਹਨਾਂ ਨੂੰ ਕਹੇ ਤੇ ਰਜ਼ਾਮੰਦੀ ਨਾਲ ਦੇਖ ਕੁੜੀ ਨੂੰ ਆਰਾਮ ਨਾਲ ਤੋਰ ਦੇਣ, ਠੀਕ ਆ?
ਹਾਂ, ਠੀਕ ਹੈ।
ਵੀ ਭੈਣੇ ਉਹ ਤਾਂ ਜ- ਮੁੰਡਾ ਕਹਿੰਦਾ ਜ਼ਮੀਨ ਕੁੜੀ ਦੇ ਨਾਂ ਅੱਜ ਕੱਲ ਨੂੰ ਆ, ਮੁੰਡੇ ਦੇ ਨਾਂ ਕਰਾ ਦੇਵੇ, ਠੀਕ ਆ?
ਹੂੰ, ਅੱਛਾ,
ਇਹ ਚ ਕੀ ਗੱਲ ਹੈ? ਹਾਂ ਚਲੋ ਹੋਰ ਇਹ ਚ ਕਾਹਦਾ ਰੌਲਾ ਕਾਹਦਾ, ਆਹੀ ਰੌਲਾ ਹੈ।
ਚੱਲ ਮੈਂ ਤਾਂ ਕਿਹਾ ਤੀ ਮਹਾਰਾਜਾ ਬਿੰਦੀ ਕਰੋ ਭਾਈ ਪੁੱਤ ਤੁਸੀਂ। ਅੱਛਾ, ਥਾਣੇ ਠੂਣੇ 'ਚ ਨਹੀਂ ਜਾਣਾ ਹੈਗਾ ਆਪਾਂ ਨੇ, ਆਪਾਂ ਨੇ ਇੱਥੇ ਹੀ ਮੁਕਾਉਣਾ ਕੰਮ।
ਹਾਂ ਨਾ ਚੱਲ ਮੈਂ ਤਾਂ ਰਜ਼ਾਮੰਦੀ ਨੂੰ ਤਿਆਰ ਆ ਭੈਣੇ। ਹਾਂ ਚੱਲ ਇੱਥੇ ਕਹਿ ਦੇ ਉਹਨਾਂ ਨੂੰ ਨਿਬੇੜ ਦੇਣਗੇ, ਆਪਾਂ ਨੂੰ ਕੋਈ ਉਹ ਨਹੀਂ ਹੈਗਾ।
ਹਾਂ, ਤਾਂ ਹੀ ਤੈਨੂੰ ਮੈਂ ਸਮਝਾਉਣ ਆਈ ਆਂ ਵੀ ਦੇਖ ਤੁਸੀਂ ਹੁਣ ਸਮਝ ਲਓ ਗੱਲ ਨੂੰ, ਬਥੇਰਾ ਕੁਛ ਆ ਤੇਰੇ ਕੋਲੇ, ਸਭ ਕੁਛ ਬਣ ਜਾਣਾ।
ਮੈਂ ਹਾਂ ਮੈਂ ਤਾਂ ਭੈਣੇ ਦੇਖ ਤੈਨੂੰ ਪਹਿਲਾਂ ਵੀ ਇਹੀ ਗੱਲ ਕਹਿਤੀ, ਮੈਂ ਤਾਂ ਤੈਨੂੰ ਹੁਣ ਵੀ ਇਹੀ ਗੱਲ ਕਹਿਣੀ ਆ ਵੀ ਦੇਖ ਥਾਣੇ ਕਚਹਿਰੀ ਤੇ ਰੋਲਾਂਗੇ ਐਵੇਂ ਕੀ ਫਾਇਦਾ ਹਨਾ, ਠੀਕ ਆ?
ਹਾਂ ਹਾਂ, ਉਹ ਤਾਂ ਤੈਨੂੰ ਪਤਾ ਹੀ ਆ।
ਨਾਲੇ ਤਾਂ ਉਹ ਰੋਲਣਗੇ ਨਾਲੇ ਫਿਰਾਂਗੇ ਅਸੀਂ।
ਆਹੋ, ਚੱਲ ਗੱਲ ਤਾਂ ਮਾੜੀ ਮੋਟੀ ਕੋਈ ਹੁੰਦੀ ਓ ਆ ਵੀ ਘਰਾਂ 'ਚ ਹੋਈ ਵੀ ਤਾਂ ਹੈਗੀ, ਤਾਂ ਹੀ ਤਾਂ ਹੋਈ ਵੀ ਤਾਂ ਹੈਗੀ, ਬਿਨਾਂ ਹੋਏ ਤਾਂ ਧੀ ਪੁੱਤ ਜਾਂਦਾ ਨਹੀਂ ਹੈਗਾ।
ਹਾਂ ਦੇਖ ਘਰਾਂ 'ਚ ਹੁੰਦੇ ਹੀ ਨੇ, ਆਪਾਂ ਤਾਂ ਐਂ ਕਹਿੰਦੇ ਵੀ ਦੋ ਭਾਂਡੇ ਹੁੰਦੇ ਨੇ ਖੜਕਦੇ ਹੁੰਦੇ, ਠੀਕ ਆ? ਹਾਂ ਚੱਲ ਮੇਰੀ ਗੱਲ ਸੁਣ, ਮੈਂ ਤਾਂ ਇਹੀ ਤੈਨੂੰ ਕਹਿਣੀ ਆ ਵੀ ਤੂੰ ਇਹਨਾਂ ਨੂੰ ਕਹਿ ਵੀ ਭਾਈ ਰਜਾਮੰਦੀ ਨਾਲ ਦੇਖ ਲੈ ਕੁੜੀ ਨੂੰ ਤੋਰ ਦਿਓ, ਵੀ ਤੂੰ ਵਿੱਚ ਵਿਚਾਲੇ ਹੁੰਨੀ ਆ, ਪਹਿਲਾਂ ਵੀ ਵਿੱਚ ਵਿਚਾਲੇ ਸੀ, ਵੀ ਵਿੱਚ ਵਿਚਾਲੇ ਕਰਕੇ ਭਾਈ ਮੈਂ ਤੋਰਦੀ ਆ, ਕਰਾ ਲਾ ਕੁੜੀ ਨੂੰ, ਠੀਕ ਆ?
ਹਾਂ ਹੂੰ ਹਾਂ ਹਾਂ ਹਾਂ, ਚੱਲ ਹੁਣ ਤੁਸੀਂ ਵਾਧਾ ਨਾ ਵਧਾਇਓ ਗੱਲ ਦਾ।
ਮੈਂ ਨਹੀਂ ਵਧਾਉਂਦੀ ਹੈਗੀ ਵਾਧਾ।
ਚੰਗਾ, ਮੈਂ ਤਾਂ ਚੱਲੀ ਫਿਰ।
ਹਾਂ ਚੰਗਾ ਜਾ ਭੈਣੇ, ਤਾਂ ਕੰਮ ਨਿਬੜ ਜਾਵੇ ਵਧੀਆ। ਚੱਲ ਦੇਖ ਐਵੇਂ ਟੈਨਸ਼ਨ ਹੋਈ ਪਈ ਆ ਸਾਰੀ ਦਿਹਾੜੀ, ਮੇਰੇ ਨੀ ਕੰਮ ਮੁੱਕਦੇ। ਚੱਲ ਬਾਹਲਾ ਨਹੀਂ ਆਪਦੇ ਚੁੱਲ੍ਹੇ ਤੇ ਤਾਂ ਚੱਕ ਲਿਆ ਕਰੂ, ਰੋਟੀ ਪਾਣੀ ਬਣਾ ਲੈਂਦਾ। ਹੁਣ ਨਾਲ ਤਾਂ ਮੈਂ ਆਹ ਧੰਦੇ ਕਰਦੀ ਆ, ਨਾਲੇ ਮੈਂ ਵੀਰ ਟੈਨਸ਼ਨ ਚ ਰਹਿੰਦੀ ਹਰ ਵਕਤ। ਹੁਣ ਜੇ ਟ- ਥਾਣੇ ਕਚਹਿਰੀਆਂ ਚ ਹੋ ਗਈ ਗੱਲ ਫੇਰ ਕੰਮ ਵਧੂਗਾ। ਵੀ ਮੈਂ ਤਾਂ ਕਹਿੰਦਾ ਚੱਲ ਦੇਖ ਉਹ ਰੁੱਸਦੇ ਹੁੰਦੇ ਨੇ, ਕੋਈ ਗੱਲ ਨਹੀਂ, ਰੁੱਸ ਗਈ ਧੀ ਪੁੱਤ ਕੋਈ ਗੱਲ ਨਹੀਂ, ਸਮਝਾਉਣ ਵਾਲਾ ਵੀ ਵਿੱਚ ਕੋਈ ਨਾ ਕੋਈ ਚਾਹੀਦਾ ਹੀ ਆ। ਚੱਲ ਨਿਬੜ ਜੇ ਵਧੀਆ। ਮੈਂ ਕਹਿਣੀ ਉਹਨਾਂ ਨੂੰ ਕਿਹਾ ਹੁਣ ਤਾਂ ਮੈਂ ਉਹਨੂੰ ਐਕਟੀ ਕਰਾਉਣ ਜ਼ਮੀਨ ਨਾਲ। ਹੁਣ ਆਹ ਦੇਖ ਸਾਰੀ ਦਿਹਾੜੀ ਤੰਦ ਪਿੱਟਦੀ ਆ, ਔਖੀ ਹੁੰਦੀ ਆ, ਬਾਹਲਾ ਨਹੀਂ ਹੁੰਦਾ ਚੁੱਲ੍ਹੇ ਦਾ ਤਾਂ ਕੰਮ ਸਾਂਭਦੀ ਆ। ਐਕਟੀ ਕਰਾਉਣ ਮੈਂ ਮੁੰਡੇ ਨੂੰ ਸਮਝਾ ਦੂੰ ਵੀ ਤੈਂ ਕੀ ਲੈਣਾ ਜ਼ਮੀਨ ਤਾਂ, ਜ਼ਮੀਨ ਤਾਂ ਆਪੇ ਅਗਲਾ ਦੇ ਦੂਗਾ। ਉਹ ਕੁੜੀ ਇਹ ਜਿਹਨੇ ਧੀ ਵਸਾਉਣੀ ਅਗਲਾ ਜ਼ਮੀਨ ਤਾਂ ਕੀ ਕਰਾਉਣਾ, ਅਗਲਾ ਦੇ ਦਿੰਦਾ ਹੁੰਦਾ। ਛੱਡ ਪਰੇ, ਮੈਂ ਤਾਂ ਹੁਣ ਮੁੰਡੇ ਨੂੰ ਸਮਝਾ ਦੂਗੀ ਗੱਲ। ਦਮ ਚੜਿਆ ਪਿਆ, ਦਮ ਲੈਣੀ ਜਾ ਕੇ, ਹੋਰ ਥੱਕੀ ਪਈ ਆ ਹੁਣ। ਸਾ- ਸਾਰੇ ਧੰਦੇ ਕਰਨੇ ਪੈਂਦੇ ਨੇ, ਬਹੁਤ ਔਖਾ ਹੈ। ਬਣਾਉਣੀ ਆ ਨਾ ਮੁੰਡੇ ਦੀ ਬਣਾਉਣੀ ਰੀਤ ਜਿਹੜਾ ਸਾਂਭ ਲਿਆ ਪਿਆ ਤਾਂ ਮੈਂ ਦਮ ਲੈਣੀ ਬੰਦੇ।
ਥੱਕ ਗਈ ਮੈਂ ਤਾਂ। ਪਤਾ ਨਹੀਂ ਭਾਈ ਕੀ ਬਣਿਆ, ਕਾਹਦੀ ਲੋਕ ਨਜ਼ਰ ਨਜ਼ਰ ਲੱਗੀ, ਮਸਾਂ ਦਾ ਮੁੰਡੇ ਦਾ ਰਿਸ਼ਤਾ ਹੋਇਆ ਸੀ, ਹੁਣ ਆਹ ਰੋਜ਼ ਕਲੇਸ਼ ਪਿਆ ਜਾਣਾ।
ਹਾਂ ਵੀ ਕੱਲਿਓ ਗੱਲਾਂ ਮਾਰੀਆਂ ਨੇ, ਕੀ ਹੋ ਗਿਆ?
ਬੇ ਗੱਲਾਂ ਮਾਰਦੀ ਐ, ਮੇਰੀ ਗੱਲ ਸੁਣ, ਅੱਜ ਉਹ ਗਵੰਡਣ ਆਈ ਸੀ ਮੇਰੇ ਕੋਲ, ਤੇਰੇ ਕੋਲ ਵੀ ਇੱਕ ਕਿ ਤੈਨੂੰ ਦੱਸਿਆ ਕਾ ਨਹੀਂ ਪਹਿਲਾਂ?
ਹੂੰ। ਉਹ ਮੇਰੇ ਕੋਲ ਤਾਂ ਆਈ ਦੀ, ਮਾਂ ਬ- ਬੀਬੀ ਨਾਲ ਗੱਲ ਕਰਦੀ ਆ ਆਪੇ, ਉਹਦਾ ਕਰਦੀ ਸੀ, ਕਹਿੰਦੀ ਵੀ ਉਹ ਰੋਂਦੀ ਆ, ਕੁੱਟ ਕੇ ਕੱਢਤੀ, ਜ਼ਮੀਨ ਮੰਗਦੇ ਹੋ।
ਆ ਫਿਰ ਜੇ ਤਾਂ ਗ- ਚੱਲ ਗੱਲ ਹੋਈ ਹੋਈ ਆ ਤੇਰੀ, ਤੂੰ ਹੁਣ ਉਹਨੂੰ ਕੀ ਕਿਹਾ ਤਾ ਇਹਨੂੰ?
ਮੈਂ ਤਾਂ ਉਹਨੂੰ ਕਿਹਾ ਬੀਬੀ ਨਾਲ ਗੱਲ ਕਰਦੇ ਹੋ।
ਉਹ ਤਾਂ ਮੈਨੂੰ ਐਂ ਕਹਿੰਦੀ ਸੀ, ਕਹਿੰਦੇ ਉੱਥੇ ਥਾਣੇ ਜਾਣਗੇ ਉਹ।
ਫਿਰ ਤੁਸੀਂ ਨੇ ਕਿਹਾ ਸੀ ਮੈਂ ਤਾਂ ਜ਼ਮੀਨ ਬਾਰੇ।
ਮੈਂ ਕਦ ਕਿਹਾ ਸੀ ਐ ਰੁੱਝ ਜਾਣਾ ਬਸ ਤਾਂ ਤੈਨੂੰ ਬੁੜਾ ਰਿਸ਼ਤਾ ਕਰਾਇਆ ਸੀ, ਹੁਣ ਤੂੰ ਕਹਿੰਦਾ ਮੈਨੂੰ ਉਹ ਆ ਜ਼ਮੀਨ ਚਾਹੀਦੀ।
ਹੈਂ ਹਾਂ ਹਾਂ
ਮੈਂ ਤਾਂ ਇਹ ਕਹਿਣੀ, ਦੇਖ ਗੱਲ ਸੁਣ ਪੁੱਤ, ਵੜਿਆ ਕੇ ਆਪਣੀ ਉਹਨੂੰ ਘੇਰਾ ਲਿਆਓ, ਫੇਰ ਦੇਖਾਂਗੇ ਜੇ ਤਾਂ ਰਹਿੰਦੇ ਲੋਟ ਉਹ ਠੀਕ ਆ, ਨਹੀਂ ਉਹ ਤਾਂ ਆਪੇ ਗੁੱਠਾ ਦਵਾ ਲਾਂਗੇ।
ਹੂੰ।
ਤੂੰ
ਹੁਣ ਆਊ ਕਿਵੇਂ ਫਿਰ ਉਹ ਮਾੜੇ ਬੜੇ?
ਆਊਗੀ, ਮੇਰੀ ਗੱਲ ਸੁਣ, ਮੈਂ ਉਹਨੂੰ ਕਿਹਾ ਗਵੰਡਣ ਨੂੰ ਵੀ ਦੇਖ ਭੈਣੇ ਅੰਦਰ ਵੜ ਕੇ ਗੱਲ ਉਹ ਕਰੋ ਨਿਬੇੜੋ, ਥਾਣੇ ਕਚਹਿਰੀਆਂ 'ਚ ਕੋਈ ਨਹੀਂ ਉਹ ਕਰਿਆ ਹੋਇਆ, ਥਾਣੇ ਕਚਹਿਰੀਆਂ 'ਚ ਕੀ ਆ, ਇੱਥੇ ਰੋਲਾਂਗੇ ਆਪਾਂ, ਨਾ ਤੂੰ ਰੋਲਾਂਗੇ ਨਾ ਉਹ ਰੋਲਣਗੇ।
ਹੂੰ ਹੂੰ। ਤੂੰ ਤਾਂ ਕਦੇ ਉੱਧਰ ਹੋ ਜਾਂਦਾ, ਕਦੇ ਉੱਧਰ ਹੋ ਜਾਂਦਾ, ਹੁਣ ਪਤਾ ਨਹੀਂ ਲੱਗਦਾ ਤੇਰਾ ਤਾਂ।
ਉਹ ਸਮਝੌਤਾ ਤਾਂ ਹੀ ਹੁੰਦਾ ਤਾਂ ਢਾਹ ਜਾਣੇ ਆ।
ਚਾਹ ਤਾਂ ਮੈਨੂੰ ਕਰੀ ਜਾਂਦੀ, ਐਂ ਕਰਦੇ, ਐਂ ਕਰਦੇ, ਐਂ ਕਰਦੇ।
ਹਾਂ ਐਂ ਕਰਦੇ ਤਾਂ ਚੱਲ ਬੁੜੇ ਹੋਏ ਨੂੰ ਤਾਂ ਰਿਸ਼ਤਾ ਕਰਾਇਆ ਤੈਨੂੰ,
ਜ਼ਮੀਨ ਦਾ ਜਾਂ ਨਾ ਫਿਰ ਜ਼ਮੀਨ ਦਾ ਦਿਖਦਾ ਹੀ ਕਹਿੰਦੀ ਵੀ ਜ਼ਮੀਨ ਦੀ ਮਾਂ ਕੀ ਕਰੂ, ਜ਼ਮੀਨ ਲੈ ਲੈ, ਜ਼ਮੀਨ ਲੈ ਲੈ।
ਘਰਾਂ 'ਚ ਸੌ ਗੱਲਾਂ ਹੁੰਦੀਆਂ ਨੇ, ਆਏ ਹੁਣ ਸਾਰੀ ਗੱਲ ਥੋੜ੍ਹਾ ਹੁੰਦੀ, ਤੂੰ ਨਾ ਤੰਨੀ ਕਰੀ ਜਾਂਦੀ ਹੁੰਦੀ ਆ।
ਚੱਲ ਮੰਗਾ ਲਾ, ਦੇਖੀ ਜਾਊ।
ਹਾਂ ਮਗਾ ਲਿਆ ਕਿ ਹੁਣ ਤੂੰ ਮੇਰੀ ਗੱਲ ਸੁਣ, ਮੈਂ ਗੁਆਂਢਣ ਨੂੰ ਬੁਲਾਉਂਗੀ, ਜਾ ਕੇ ਉਹਨੂੰ ਲਿਆਵਾਂਗੇ ਘਰੇ, ਠੀਕ ਆ?
ਬੁਲਾ ਲਾ ਕੋਈ ਨਾ।
ਹਾਂ ਉਹਨੂੰ ਕਹਿੰਦੇ ਆ ਵੀ ਫੋਨ ਕਰਦੇ ਭੈਣੇ, ਅਸੀਂ ਫਲਾਣੇ ਦਿਨ ਨੂੰ ਆਵਾਂਗੇ, ਉਹਨੂੰ ਸਮਝਾ ਲਿਆਵਾਂ ਗਾਂ ਨੂੰ, ਠੀਕ ਆ? ਵੀ ਦੇਖੋ ਉਹ ਤੇ ਨਾ ਆਪਾਂ ਚੱਲ ਹੁਣ ਆਪਾਂ ਕੋਲ ਤਾਂ ਬਹਾਨਾ ਹੈ, ਉਹਦੀ ਮਾਂ ਬਿਮਾਰ ਹੈ, ਬਹਾਨਾ ਹੈਗਾ ਵੀ ਭਾਈ ਦੇਖ ਬਿਮਾਰ ਨੂੰ ਮਿਲ ਲਈ, ਠੀਕ ਆ, ਤੇਰੀ ਮਾਂ ਠੀਕ ਹੋ ਹੋ ਜੂਗੀ, ਠੀਕ ਆ। ਨਹੀਂ ਭਾਈ ਹੁਣ ਦੇਖ ਬਿਮਾਰ ਹੈ, ਕਦ ਮਰਜੀ ਉਹਦਾ ਕੀ ਪਤਾ ਸਾਹ ਕਦ ਪੂਰੇ ਹੋ ਜਾਣ, ਵੀ ਜ਼ਮੀਨ ਹੁਣ ਤਾਂ ਇਕੱਲੀ ਨੇ ਕੀ ਕਰਨੀ ਹੈ, ਫਿਰ ਵੀ ਤਾਂ ਆਪਣੀ ਹੋਊਗੀ, ਠੀਕ ਆ।
ਹੂੰ।
ਹੁਣ ਉਹਦੀ ਮਾਂ ਬਿਮਾਰ ਹੈ, ਮੈਨੂੰ ਦੱਸਿਆ ਤੇ ਉਹਨੇ।
ਚੱਲ ਕਰ ਲੋ ਫਿਰ ਤਾਈ ਨਾਲ ਗੱਲ ਤੂੰ ਕਰਕੇ, ਫਿਰ ਆਪਾਂ ਜਾ ਆਵਾਂਗੇ।
ਹਾਂ ਉਹਦੇ ਨਾਲ ਮੈਂ ਗੱਲ ਆਪੇ ਕਰ ਲੂੰ ਫੋਨ ਤੇ, ਆਪਾਂ ਹੁਣ ਲੈ ਕੇ ਆਉਣੀ ਆ, ਠੀਕ ਆ?
ਲਿਆਉਣਾ, ਚੱਲ ਦੇਖੀਏ ਉਹ।
ਜੇ ਤਾਂ ਠੀਕ ਰਹੇਗੀ ਠੀਕ ਆ, ਨਹੀਂ ਫਿਰ ਭਾਈ ਦੇਖਾਂ ਫਿਰ ਕੀ ਬਣੂਗਾ। ਆਹੋ
ਨਾ ਤਾਈ ਹੁਣ ਕਹਿੰਦੀ ਵੀ ਲੈ ਕੇ ਆਉਣਾ, ਲੈ ਕੇ ਆਓ ਜਾ ਕੇ ਹੈਂ।
ਉਹ ਤਾਂ ਕਹਿੰਦੀ ਥਾਣੇ ਜਾਣਗੇ ਨਹੀਂ, ਉਹਦੇ ਮਾਮੇ ਤਾਂ ਇਹ ਭੂਆ ਭੂਆ ਫੁੱਫੀ ਦੇ ਮੁੰਡੇ ਨੇ।
ਥਾਣੇ ਰਹਿਣ ਤੋਂ, ਲੈ ਆਓ ਜਾ ਕੇ।
ਹਾਂ ਬਸ ਹੁਣ ਆਪਾਂ ਲਿਆਉਣੀ ਆ, ਠੀਕ ਆ?
ਹੂੰ। ਚੱਲ ਠੀਕ ਆ।
ਹਾਂ ਚੰਗਾ ਫਿਰ।
ਚੰਗਾ।
ਨਾ ਮੈਂ ਕਰਦੀ ਗਵੰਡਣ ਨਾਲ ਗੱਲ।
ਹੈਲੋ, ਹਾਂ ਭੈਣੇ, ਆ ਗੱਲ ਸੁਣ ਮੇਰੀ। ਮੈਂ ਮੈਂ ਦੀਪ ਨਾਲ ਗੱਲ ਕਰੀ ਆ, ਦੀਪ ਕਹਿੰਦਾ ਕੋਈ ਗੱਲ ਨਹੀਂ, ਜੇ ਦੇਖ ਉਹਦੀ ਆ ਮਾਂ ਬਿਮਾਰ ਭੈਣੇ, ਪੰਜ ਚਾਰ ਦਿਨਾਂ ਨੂੰ ਜੇ ਤਾਂ ਜ਼ਿਆਦਾ ਢਿੱਲੀ ਆ ਤਾਂ ਤਾਂ ਕਹਿਣਾ ਕੀ ਆ, ਨਹੀਂ ਦੇਖ ਪੰਜ ਚਾਰ ਦਿਨਾਂ ਨੂੰ ਭੈਣੇ ਉਹਨੂੰ ਕਹਿ ਦੇ ਉਹਦੀ ਮਾਂ ਨੂੰ ਵੀ ਤੋਰ ਦੋ ਭਾਈ ਕੁੜੀ ਨੂੰ, ਇੱਥੇ ਲੈ ਜਾਂਗੇ, ਕੋਈ ਗੱਲ ਨਹੀਂ ਹੈਗੀ। ਦੇਖ ਕੰਮ ਤਾਂ ਹੁਣ ਭੈਣੇ ਚੱਲ ਨਿਆਣੇ ਨੇ, ਮਾੜਾ ਮੋਟਾ ਗੁੱਸੇ ਗਿੱਲੇ ਤਾਂ ਹੋ ਜਾਂਦੇ ਹੁੰਦੇ ਨੇ, ਕੋਈ ਨਾ ਉਹਨਾਂ ਨਾਲ ਗੱਲ ਕਹਿ ਕੇ ਉਹਨਾਂ ਨੂੰ ਮੇਰੀ ਭੈਣ ਬਣ ਕੇ ਤੂੰ ਤਰਾ ਦੇ ਉਹਨੂੰ ਕੁੜੀ ਨੂੰ। ਹੁਣ ਦੇਖ ਜ਼ਮੀਨ ਤਾਂ ਕੀ ਗੱਲ ਆ, ਜ਼ਮੀਨ ਕੱਲੀ ਜ਼ਮੀਨ ਨੇ ਥੋੜਾ ਉਹ ਕਰਨਾ ਹੁੰਦਾ। ਹੁਣ ਜੇ ਬਿਮਾਰ ਹੈ ਭਾਈ ਉਹਨੂੰ ਕਹਿ ਦੇ ਕੋਈ ਗੱਲ ਨਹੀਂ, ਜ਼ਮੀਨ ਦੇਣੀ ਉਹ ਦੇਣਗੇ, ਨਹੀਂ ਦੇਣੀ ਉਹ ਨਾ। ਕੁੜੀ ਪਿੱਛੋਂ ਤਾਂ ਫੇਰ ਵੀ ਤਾਂ ਮਿਲਣੀ ਆ, ਬੁੱਢੀ ਪਿੱਛੋਂ ਮਰ- ਮਿਲ ਜੂਗੀ। ਤੂੰ ਚੁੱਪ ਕਰਕੇ ਉਹਨੂੰ ਐਂ ਕਹਦੀ ਮੇਰੀ ਭੈਣ ਬਣ ਕੇ, ਚੰਗਾ ਕਰ ਲਈ ਗੱਲ ਜ਼ਰੂਰ। ਆਹੋ ਮੇਥੋਂ ਨਹੀਂ ਹੁਣ ਮੰਨਦਾ, ਮੈਂ ਤਾਂ ਬਹੁਤ ਕੰਮ ਕਰਕੇ ਥੱਕ ਥੱਕ ਗਈ, ਦਮ ਚੜਦਾ ਮੈਨੂੰ ਸਾਰੀ ਦਿਹਾੜੀ ਕੰਮ ਕਰਦੀ ਨੂੰ, ਬਿਮਾਰ ਹੋ ਜਾਂਦੇ ਫਿਰ ਮੇਰਾ ਕੰਮ ਉੱਥੇ ਹੀ ਖੜ ਜਾਂਦਾ। ਚੰਗਾ ਠੀਕ ਆ ਫਿਰ ਜ਼ਰੂਰ ਮੇਰਾ ਕੰਮ ਜ਼ਰੂਰ ਕਰਦੀ। ਚੰਗਾ।
ਭੈਣ ਪੈ ਗਈ।
ਹਾਂ ਭੈਣੇ, ਆ ਗਈ ਭੈਣੇ, ਸਤਿ ਸ੍ਰੀ ਅਕਾਲ।
ਹਾਂ, ਹੋਰ ਕਿਵੇਂ ਆ, ਠੀਕ ਆ?
ਹਾਂ ਠੀਕ ਆ ਭੈਣੇ।
ਹਾਂ, ਫੋਨ ਕਰਿਆ ਤੀ?
ਮੈਂ ਤੈਨੂੰ ਫੋਨ ਕਰਿਆ ਸੀ ਭੈਣੇ, ਮੇਰੀ ਗੱਲ ਸੁਣ, ਹੁਣ ਵਧਾਉਣ ਦਾ ਤਾਂ ਕੋਈ ਫਾਇਦਾ ਨਹੀਂ ਗੱਲ ਦਾ, ਠੀਕ ਆ?
ਹਾਂ। ਹੂੰ। ਹਾਂ।
ਹੁਣ ਤੈਨੂੰ ਗੱਲ ਸੁਣ ਤਾਂ ਮੈਂ ਤੈਨੂੰ ਸਾਰੀ ਸਮਝਾਤੀ ਫੋਨ ਤੇ, ਤੂੰ ਕਹਿੰਦੀ ਮੈਨੂੰ ਸੁਣਿਆ ਨਹੀਂ ਹੈਗਾ ਗੱਲ।
ਹੂੰ। ਉਹ ਨਿਆਣੇ ਰੌਲਾ ਜਿਹਾ ਪਾਉਂਦੇ ਤੇ ਟੈਲੀਵਿਜ਼ਨ ਚੱਲਦਾ ਸੀ, ਮੈਂ ਤਾਂ ਗੱਲੇ ਨਹੀਂ ਸੁਣ ਸਮਝਣ ਦਿੱਤੀ ਮੈਂ ਨਿਆਣੇ।
ਮੇਰਾ ਤਾਂ ਦਿਮਾਗ ਚੱਕਿਆ ਪਿਆ ਭੈਣੇ, ਪਹਿਲਾਂ ਤਾਂ ਮੈਂ ਮੁੰਡੇ ਨਾਲ ਮਗਜ ਭਕਾਈ ਕਰੀ ਆ, ਕਈ ਦਿਨ ਹੋ ਗਏ, ਤੇ ਫੇਰ ਹੁਣ ਦੇਖ ਮੈਨੂੰ ਧੰਦੇ ਸਾਰੀ ਦਿਹਾੜੀ ਹੁਣ ਕਰਨੇ ਪੈਂਦੇ ਨੇ।
ਹਾਂ। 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 ਹਾਂ।
ਵੀ ਦੇਖ ਉਹਨੂੰ ਕਹਿ ਦੇ ਵੀ ਜੇ ਤਾਂ ਉਹਦੀ ਮਾਂ ਭੈਣੇ ਠੀਕ ਹੁੰਦੀ ਆ ਤਾਂ ਤਾਂ ਉਹਨੂੰ ਕਹਦੇ ਭਾਈ ਦਵਾਈ ਦਵਾ ਦੇ, ਠੀਕ ਆ?
ਹੂੰ। ਹੂੰ। ਹਾਂ।
ਨਹੀਂ ਦੇਖ ਭੈਣੇ ਜ਼ਮੀਨ ਤਾਂ ਉਹਨਾਂ ਨੂੰ ਦੇਣੀ ਪਊਗੀ, ਹੁਣ ਤੈਨੂੰ ਵੀ ਪਤਾ ਹੀ ਆ, ਗਲੀ ਤਾਂ ਹੈਗੀ ਆ।
ਹੂੰ।
ਵੀ ਧੀਆਂ ਤਾਂ ਆਪਦੇ ਘਰ ਵਾਸਤੇ ਚੰਗੀਆਂ ਹੁੰਦੀਆਂ ਨੇ, ਥਾਣੇ ਕਚਹਿਰੀਆਂ ਚ ਜਾਣਗੇ ਐਵੇਂ ਰੋਊਗਾ ਕੰਮ, ਕੀ ਫਾਇਦਾ ਹੈ ਨਾ।
ਹਾਂ। ਹੂੰ।
ਤੂੰ ਉਹਨੂੰ ਕਰਕੇ ਉਹਨੂੰ ਕਹਦੇ ਕੁੜੀ ਨੂੰ ਤੋਰ ਦੇ, ਦਿਨ ਦਿਨ ਨਾ ਕਿਹੜੇ ਦਿਨ ਲੈਣ ਆਈ, ਠੀਕ ਆ?
ਮੇਰੀ ਸੁਣ ਗੱਲ।
ਹਾਂ।
ਹੈਂ, ਕੁੜੀ ਤਾਂ ਘਰੇ ਆਪਣੇ ਹੀ ਆਊਗੀ, ਪਰ ਗਾਹਾਂ ਨਾ ਵਧਾਈ ਤੂੰ ਗੱਲ ਨੂੰ।
ਹਾਂ ਉਹ ਤਾਂ ਹੋਣਾ ਹੀ ਆ, ਮੈਂ ਨਹੀਂ ਵਧਾਉਂਦੀ।
ਹਾਲੇ ਕੋਈ ਜ਼ਮੀਨ ਦੀ ਗੱਲ ਨਾ ਕਰੀਂ, ਜ਼ਮੀਨ ਤਾਂ ਤੇਰੇ ਕੋਲ ਹੀ ਆਊਗੀ।
ਅੱਛਾ
ਤੈਨੂੰ ਮੈਂ ਸਮਝਾ ਦਾਂ, ਉਹ ਕਿਸੇ ਦੇ ਕ- ਨੂੰ ਹੋਰ ਨਹੀਂ ਦੇਣ ਲੱਗੀ ਮਾਂ ਉਹਦੀ।
ਉਹ ਤਾਂ ਹੁਣ ਮੇਰੀ ਗੱਲ ਤਾਂ ਮੈਂ ਤਾਂ ਇਹੀ ਗੱਲ ਕਹਿੰਦੀ ਵੀ ਜੇ ਤਾਂ ਉਹਦੀ ਮਾਂ ਬਿਮਾਰ ਹੈ ਫਿਰ ਤਾਂ ਆਪਾਂ ਦੇਖ ਭੈਣੇ ਜ਼ਮੀਨਾਂ ਦੀ ਕੋਈ ਕੋਈ ਲੋੜ ਦੀ ਗੱਲ ਕਰਨੀ, ਠੀਕ ਆ?
ਹਾਂ। ਵੀ ਤੇਰੇ ਕੋਲ ਬਹੁਤ ਕੁਛ ਹੈ।
ਹਾਂ ਮੈਂ ਤਾਂ ਤੈਨੂੰ ਪਹਿਲੇ ਵੀ ਕਹਤੀ ਵੀ ਤੈਨੂੰ ਮੈਨੂੰ ਤਾਂ ਧੀ ਕੰਮ ਕਰਨਾ ਨਹੀਂ ਚਾਹੀਦਾ, ਠੀਕ ਆ?
ਹਾਂ, ਤਾਂ ਹੀ ਤਾਂ ਕਹਿਨੀ ਆ।
ਜੀ ਐਵੇਂ ਥਾਣੇ ਕਚਹਿਰੀ ਚ ਉਹਨੂੰ ਫਾਇਦਾ ਕੋਈ ਨਹੀਂ ਗੱਲ ਦਾ, ਠੀਕ ਆ ਨਾ?
ਨਹੀਂ ਨਹੀਂ।
ਤੂੰ ਉਹਨਾਂ ਨੂੰ ਕਹਿ ਕੇ ਦਿਨ ਬੰਨ ਕੇ ਦੇਖ ਆਪਾਂ ਉਹਨਾਂ ਪਾਸੋਂ, ਠੀਕ ਆ?
ਹੂੰ।
ਕੋਈ ਨਾ, ਮੈਂ ਕਰੂੰ ਗੱਲ ਉਹਨਾਂ ਨਾਲ, ਉਹਦੀ ਮਾਂ ਨਾਲ ਵੀ ਕਰੂੰਗੀ।
ਹਾਂ ਹਾਂ। ਐਵੇਂ ਲੜਾਈ ਲੜਾਈ ਤੇ ਲੱਸੀ ਦਾ ਕੀ ਫਾਇਦਾ ਵਧਾਉਣ ਦਾ?
ਤਾਂ ਹੀ ਤਾਂ ਕਹਿੰਦੇ ਕਰੂੰਗੀ ਗੱਲ, ਵਧਾਉਂਦੇ ਨਹੀਂ ਆਪਾਂ, ਇੱਥੇ ਹੀ ਗੱਲ ਨੂੰ ਢੱਕ ਲਈ ਭੈਣ ਮੇਰੀਏ, ਆਪਦੇ ਘਰੇ ਵੱਸਦੇ ਰਸਦੇ ਰਹਿਣ।
ਹਾਂ ਹੂੰ
ਕੰਮ ਕਰਦੀ ਆ ਤੂੰ ਔਖੀ ਹੁੰਨੀ ਆ, ਉਹ ਤੇਰੇ ਧੰਦੇ ਤਾਂ ਕਰਦੀ ਆ ਘਰ ਦੇ।
ਹਾਂ। ਚੱਲ ਇਹੀ ਭੈਣੇ ਮੈਂ ਤਾਂ ਤਾਂ ਹੀ ਬ- ਤਾਂ ਭੈਣੇ ਤਾਂ ਮੈਂ ਤਾਂ ਹੀ ਤੈਨੂੰ ਕਹਿੰਦੀ ਹਾਂ, ਦੇਖ ਇਹ ਗੱਲ ਵਧਾਉਣ ਦਾ ਲੱਸੀ ਦੇ ਪਾਣੀ ਦਾ ਕੋਈ ਫਾਇਦਾ ਨਹੀਂ ਵਧਾਉਣ ਦਾ, ਠੀਕ ਆ?
ਕੁੜੀ ਕੰਮ ਕਰਨ ਵਾਲੀ ਲਿਆਤੀ ਤੈਨੂੰ, ਹੋਰ ਤਾਂ ਕੀ ਲੈਣਾ ਹੈ? ਹਾਂ। ਠੀਕ ਆ।
ਹਾਂ, ਉਹਨਾਂ ਨੂੰ ਕਹਿਦੀ ਉਹਦੀ ਮਾਂ ਜੇ ਤਾਂ ਠੀਕ ਹੈ ਤਾਂ ਦੱਸਦੀ, ਨਹੀਂ ਠੀਕ ਭੈਣੇ ਦੇਖ ਨਾ ਤਾਂ ਆਪਾਂ ਪਤਾ ਲਿਆਵਾਂਗੇ, ਨਾਲੇ ਦੇਖੋ ਆਪਾਂ ਉਹ ਕਰਾਂਗੇ, ਲਿਆਵਾਂਗੇ ਕੁੜੀ ਨੂੰ, ਠੀਕ ਆ?
ਹਾਂ। ਠੀਕ ਆ, ਤੇਰੀ ਗੱਲ ਠੀਕ ਆ।
ਤੂੰ ਮੈਨੂੰ ਮਾੜਾ ਜਿਹਾ ਫੋਨ ਕਰਕੇ ਦੱਸਦੀ ਵੀ ਠੀਕ ਆ ਉਹਦੀ ਕੁੜੀ ਮਾਂ ਉਹਦੀ, ਠੀਕ ਆ?
ਠੀਕ ਆ।
ਹਾਂ।
ਚੰਗਾ।
ਚੰਗਾ ਫਿਰ ਗੱਲ ਕਰ ਲਈ, ਪਤਾ ਕਰ ਲਈ ਇਹ ਗੱਲ ਦਾ।
ਚੰਗਾ, ਨਾ ਕੋਈ ਨਾ, ਫਿਕਰ ਨਾ ਕਰ ਤੂੰ।
ਹਾਂ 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 ਹੋਰ ਚਾਹ ਬਣਾਵਾਂ ਭੈਣੇ?
ਚਿੰਤਾ ਨਾ, ਬਸ ਚਾਹ ਤਾਂ ਮੈਂ ਪੀ ਕੇ ਹੀ ਆਈ ਸੀ। ਮੈਂ ਤਾਂ ਮੈਂ ਕਿਹਾ ਚੱਲ ਮੈਂ ਉਹਦੇ ਕੋਲ ਘਰੇ ਹੀ ਜਾਨੀ ਆ, ਮੈਨੂੰ ਫੋਨ ਆਇਆ ਸੀ, ਮੈਂ ਕਿਹਾ ਨਿਆਣਿਆਂ ਨੇ ਸੁਣਨੇ ਨਹੀਂ।
ਫੋਨ ਤਾਂ ਮੈਂ ਤਾਂ ਹੀ ਕਰਿਆ ਸੀ, ਮੈਂ ਤਾਂ ਮੈਂ ਮੁੰਡੇ ਮੇਰੇ ਤਾਂ ਸਿਰ ਦੁਖਣ ਲੱਗ ਪਿਆ ਭੈਣੇ, ਹੁਣ ਤੈਨੂੰ ਪਤਾ ਸਾਰੀ ਦਿਹਾੜੀ ਧੰਦੇ ਕਰਨੇ ਬਹੁਤ ਔਖੇ ਨੇ।
ਠੀਕ ਆ, ਠੀਕ ਆ, ਇਹ ਵੀ ਤੇਰੀ ਗੱਲ ਠੀਕ।
ਹਾਂ ਹਾਂ, ਚੱਲ ਠੀਕ ਆ ਫਿਰ।
ਚੱਲ ਜਿਹੜੀ ਹੋ ਗਈ ਸੋ ਪਿੱਛੇ ਸਿੱਟੋ ਉਹਨੂੰ, ਅੱਗੇ ਤੋਂ ਹੁਣ ਆਪਦਾ ਗਾਹਾਂ ਵਾਸਤੇ ਸੋਚੋ ਗੱਲ ਨੂੰ।
ਹਾਂ, ਇਹ ਤਾਂ ਭੈਣੇ ਲੈ- ਹਾਂ ਨਾ ਨਾ ਬਸ ਤੂੰ ਮੈਂ ਤੈਨੂੰ ਦੱਸਤੀ ਗੱਲ।
ਹਾਂ, ਤਾਂ ਹੀ ਤਾਂ ਕਹਿੰਦੀ ਸੋਚੋ। ਚੰਗਾ।
ਦੇਖ ਹਾਂ, ਇਹ ਤਾਂ ਮੁੰਡਾ ਨਿਆਣੇ ਤਾਂ ਕਰੀ ਜਾਂਦੇ ਹੁੰਦੇ ਨੇ ਕੰਮ।
ਚੰਗਾ, ਮੈਂ ਤਾਂ ਤਾਂ ਹੀ ਆਈ ਸੀ, ਮੈਂ ਕਿਹਾ ਚੱਲ ਦੇਖਦੀ ਆ।
ਠੀਕ ਆ ਠੀਕ ਠੀਕ ਆ, ਚੰਗਾ ਕਰ ਲਈ ਗੱਲ ਉਹਨਾਂ ਨਾਲ।
ਕੋਈ ਨਾ।